ਨਹੀਂ ਦਿੰਦੇ ਬੱਕਰੀਆਂ ਯਾਰ।
ਨਹੀਂ ਨਹੀਂ ਸੌਦਾ ਚੱਲੀ ਜਾਂਦਾ।
ਸੌਦਾ ਚੱਲੀ ਜਾਂਦਾ, ਸੌਦੇ ਤੇ ਬਈ ਹੁੰਦਾ ਹੀ ਆ, ਹੁੰਦਾ ਹੀ ਸੌਦਾ। ਓਏ ਫੁੱਦੂਆਂ ਵਾਲੀ ਗੱਲ ਕਰੀ ਜਾਂਦਾ, ਗੱਲ ਹੈ ਕੋਈ ਯਾਰ?
ਉਹ ਨਹੀਂ ਹਜੇ ਬਾਈ ਉਹ ਚੱਲੀ ਜਾਂਦਾ ਹਜੇ ਸੌਦਾ।
ਆ ਕੇ ਵੀਡੀਓ ਕਹਿੰਦੇ ਯਾਰ, ਨਹੀਂ ਬਣਾਉਂਦਾ ਵੀਡੀਓ ਯਾਰ, ਇਹ ਗੱਲ ਹੈ ਕੋਈ ਯਾਰ?
ਇੱਕ ਮਿੰਟ।
ਉਹ ਤੀਹ ਹਜ਼ਾਰ ਦੇ ਚੱਲ ਕੇ ਤੇ ਭੈਣ
ਉਹ
ਉਹ ਚੁਤਾਲੀ ਮੈਂ ਲਾਉਣੇ।
ਉਹ ਇੱਧਰ ਸਵਾ ਲੱਖ ਮੰਗ ਕੇ ਮੈਂ ਆ ਵੀ ਛੱਡ ਤੇ ਗਿਆ, ਉਹ ਕੋਟਾ ਕਰ ਲਾ ਹੋਰ ਉਹਨੂੰ।
ਆ ਤੂੰ ਆ ਤੂੰ ਥੱਲੇ ਸਿੱਟੀ
ਓਏ ਪਰ ਬਾਈ ਸੌਦੇ ਦਾ ਕਰਨਾ ਹੀ ਆਉਣ, ਪਰ ਮੰਗੇ ਤਾਂ ਨਹੀਂ ਮਿਲਦੇ ਹੁੰਦੇ ਯਾਰ।
ਉਹ ਬਾਈ
ਜਾਣਾ ਮੈਂ ਮਕਾਉਣਾ ਸੌਦੇ ਇਸ ਮੰਡੀ, ਤੈਨੂੰ ਪਤਾ ਆਈ ਵੀਰਵਾਰ ਆਉਣਾ।
ਮੈਂ ਖੜਾ ਹੋ ਵੀਡੀਓ ਜਾਏਗਾ ਯਾਰ, ਮਾਲ ਵਿੱਚ
ਤੈਨੂੰ ਰੋਟੀ ਬੰਦੀ, ਤੂੰ ਆਦਾ ਬੱਕਰੀਆਂ ਦੇ।
ਵੀਡੀਓ ਤੇਰੀ ਤੇਰੀ ਵੀਡੀਓ ਵੀਡੀਓ ਬਣਿਆ ਕਰੂ ਮਾਲ ਚ ਨਾ
ਉਹ ਵੀਡੀਓ ਦਾ ਬਣੀ ਵੀਡੀਓ ਬਣਦੀ ਹੈ।
ਕੁਛ ਨਹੀਂ ਹੁੰਦਾ, ਉਧਰ ਪਰੇ ਮੂੰਹ ਕਰ।
ਇੱਧਰ ਮੂੰਹ ਕਰ,
ਲਿਆ ਸਾਈ ਓਏ
ਸਿੱਧਾ ਹੋ, ਸਿੱਧਾ
ਦੰਦ ਵੀ ਦਿਖਾਉਣ ਲੱਗ ਪਈ ਲੈ।
ਉਹ ਸਿੱਧਾ ਹੋ, ਤੈਨੂੰ ਪਹੁੰਚਾਈਏ ਕੈਨੇਡਾ।
ਉਹ ਮੂੰਹ ਵਿਖਾ ਦੇ ਉਧਰ ਕੈਮਰੇ, ਸੌਦਾ ਭਲਾ ਹੋਵੇ ਨਾ, ਵੀਡੀਓ ਦਾ ਬਣਵਾ ਪਹਿਲਾਂ ਨੇੜੇ ਕਰ। ਨੋਟ ਵੀ ਬੱਟਾ ਸਾਈ ਵਾਲਾ।
ਤੋਂ ਨਹੀਂ ਫੜਿਆ।
ਉਰੇ।
ਮਾੜਾ ਗੱਲ ਕਰ ਲੈ ਜਰਾ।
ਮਿਊਟ
ਕਿੱਥੋਂ ਤੱਕ ਦੇਣੀਆਂ ਬੱਕਰੀਆਂ ਜਾਇਜ਼?
ਅੱਛੀ ਉਹ ਘੱਟ ਨਹੀਂ ਨਹੀਂ
ਗੱਲ ਸੁਣ ਚਾਚਾ, ਮੇ ਇੱਕ ਮਿੰਟ, ਇੱਕ ਮਿੰਟ ਮੇਰੀ ਸੁਣ। ਮੇਰਾ ਘਰ ਮੈਂ ਕਿਹਾ ਰੋਜ਼ ਬੱਕਰੀਆਂ ਦਵਾਉਣਾ, ਰੋਜ਼ ਵੇਚਣਾ ਲੈਣਾ ਦਵਾਉਣਾ ਲੋਕਾਂ ਨੂੰ ਨਾ।
ਨਹੀਂ, ਉਹ ਤਾਂ ਠੀਕ ਹੈ।
ਜਾਇਜ਼ ਅੱਜ ਇੱਥੋਂ ਤੱਕ ਦੇਣੇ ਚਾਲੀ ਤੋਂ ਜ਼ਿਆਦੇ, ਅੱਸੀ ਅੱਸੀ ਹਜ਼ਾਰ, ਅੱਸੀ ਦਾ ਜ਼ਿਆਦੇ ਬਈ, ਚਾਲੀ ਚਾਲੀ ਹਜ਼ਾਰ ਮਾਈ ਦਾ ਮੁੱਲ ਹੋ ਗਿਆ।
ਨਹੀਂ ਨਹੀਂ, ਫਿਰ ਰਹਿਣ ਦੇ, ਫਿਰ ਦੇ ਦੇ। ਨਹੀਂ ਨਹੀਂ,
ਹੂੰ
ਅਸੀਂ ਇਹੀ ਕੰਮ ਆ ਸਾਡੇ ਕੋਲ ਪੰਜਾਹ ਪੰਜਾਹ ਸਾਲ ਹੋ ਗਏ।
ਪਰ ਜਾਇਜ਼ ਜਾਇਜ਼ ਕਹਿ ਹਾਂ ਨਾ, ਇੱਕੋ ਹੀ ਛੰਡ ਕੇ ਘੁਮਾ।
ਨਹੀਂ, ਇੱਕੋ ਹੀ ਦੱਸ ਦਊਂਗਾ।
ਆਪਾਂ ਤਾਂ ਤੇਰੇ ਹੱਥ ਸਾਈ ਫੜਾ ਤੇ ਪੈਸੇ ਹੀ ਗਿਣਾਉਂਦੇ ਆ ਚਾਚਾ ਲੈ।
ਨਹੀਂ, ਠੀਕ ਹੈ।
ਆਪਾਂ ਨੀ ਉਹ ਬਾਰੇ ਪਚਕਾਟਾਂ ਕਰਦਾ।
ਆਪਾਂ ਗੱਲ ਇਹ ਇਹ ਤੋਂ ਪੂਰਾ ਲੱਖ ਮੰਗੇ, ਲੱਖ ਮੰਗੇ,
ਜਾਇਜ਼ ਕਹਾਂ ਨਗਦ ਪੈਸੇ ਗਿਣ।
ਜੱਗੀ
ਆਹ ਦੋ ਬੱਕਰੀਆਂ ਦਾ
ਹਾਂ,
ਆਇਆ ਉਰੇ
ਸੌਦਾ ਦੋਸਤੋ।
ਅੱਸੀ ਤੋਂ ਘੱਟ ਦਿੰਦਾ ਨਹੀਂ।
ਵਿਚਾਲੇ ਵਿਚਾਲੇ ਆ ਜਾ।
ਤੂੰ ਕੀ ਕਿਹਾ ਬਾਪੂ?
ਮੈਂ ਛੱਤੀ ਲਾ ਕੇ ਅਠੱਤੀ ਲਾ ਕੇ ਚਾਲੀ ਲਾਤਾ।
ਤੇਰੇ ਕੱਚੇ ਆ ਪੈਸੇ,
ਕੱਚੇ ਆ, ਸਹੀ ਗੱਲ ਆ।
ਠੀਕ ਹੈ, ਪੱਕੇ ਆ।
ਤੂੰ ਮੂੰਹ ਚੋਂ ਮੱਛੀਆਂ ਫੜਦਾ ਇਹ।
ਇਹਦੇ ਇਹਦੇ ਪ- ਵਾਲੇ ਮੰਗੀ ਜਾਂਦਾ।
ਹਾਂ
ਇਹ ਵੀ ਜ਼ਿਆਦੇ ਮੰਗਦਾ, ਅੱਸੀ ਜ਼ਿਆਦੇ ਆ, ਚਾਲੀ ਥੋੜਾ।
ਹਾਂ, ਚਾਲੀ ਥੋੜਾ।
ਜਾਇਜ਼ ਜੇ ਕਰ ਲੈ ਹਾਲ ਪੂਰੇ ਬਿਆਲੀ ਦੀ ਆ ਦੇ ਪਾ ਖੁਸ਼ ਹੋ ਕੇ।
ਅੱਛਾ, ਹਾਂ, ਨਾ ਨਾ ਨਾ, ਨਹੀਂ ਨਹੀਂ ਨਾ ਨਾ,
ਓਏ ਪਾਲਾ ਤਾਇਆ ਤੇਰਾ ਮਾਨ ਨਹੀਂ ਕਰਦਾ, ਜਾ ਪਾ।
ਦੋ ਦੋ ਹਜ਼ਾਰ ਦਾ ਇਕੱਠਾ ਹੀ ਯਾਰ।
ਨਹੀਂ ਯਾਰ, ਮੈਂ
ਕਿੰਨੇ ਦੀਆਂ ਕਹਿੰਦਾ? ਹਾਂ ਨਾ ਮਕਾ, ਕੋਈ ਛੰਡ ਕੇ ਕਹਿ।
ਮੈਂ ਤੈਨੂੰ ਇੱਕੋ ਲੱਗਾ ਅੱਸੀ ਤੋਂ ਘੱਟ ਦਿੰਦਾ ਨਹੀਂ, ਇਹ ਤੋਂ ਘੱਟ ਦਿੰਦਾ
ਹੂੰ ਉਹ ਸੱਠ ਤੋਂ ਥੱਲੇ ਆ ਤਾਇਆ, ਜੇ ਬੱਕਰੀਆਂ ਵੇਚਣੀਆਂ ਤੇ ਇੱਕ ਮਿੰਟ ਹੀ ਲੱਗੂਗਾ।
ਓਏ ਆਏ ਨਾ ਕਰ ਤਾਇਆ,
ਹਾਂ, ਅੜੀਆਂ ਨਾ ਕਰ।
ਨਹੀਂ। ਮੈਂ ਤਾਂ
ਪੁਰਾਣੇ ਬੁੜਿਆਂ ਨੂੰ ਜੈਦ ਨਾ ਕਰ,
ਨਾ ਕਰ ਅੜੀਆਂ।
ਬੱਚੇ ਵੀ ਪੰਜ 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 ਹਜ਼ਾਰ ਦੇ ਵਿੱਚ ਹੈ,
ਜੈਦ ਨਾ ਕਰ ਪੁਰਾਣੇ ਬੁੜਿਆਂ ਨੂੰ।
ਹੂੰ ਹਾਂ,
ਹਾਂ, ਅੜੀਆਂ ਨਾ ਕਰ।
ਬੱਚੇ ਵੀ ਦੇਖ ਪੰਜ ਪੰਜ ਹਜ਼ਾਰ ਤੇ। ਹਾਂ,
ਬੱਚੇ ਰੱਖ ਲਈ ਯਾਰ ਇਹਨੂੰ ਆ।
ਬੱਚੇ ਵਾਲੀ ਬੱਚੇ
ਨਹੀਂ, ਚਾਰ ਚਾਰ ਦੇ ਰੱਖ ਲਈ।
ਬੱਚੇ ਕਿਹੜੇ ਆ? ਛੋਟੇ ਬੱਚੇ ਆ।
ਆ ਬੱਚੇ ਇਹਦਾ ਸ਼ਰੀਰ ਹੈ
ਦਿਖਾਈ ਬੱਚੇ
ਆਹ ਉਹਦੇ ਮੰਗਦਾ
ਇਹ ਦੋ ਬੱਚੇ
ਉਹਦੇ ਮੰਨ
ਚੀੜਾ ਫਿਰ ਚੀੜਾ ਫਿਰ।
ਛੰਡ ਕੇ ਗਿਆ ਇੱਕੋ ਹਾਂ ਨਾ ਮਹੀਨੇ ਤੋਂ ਘੱਟ। ਉਹ ਸੱਠ ਤੋਂ ਤੂੰ
ਮਾਰ ਲਈ। ਤੋਂ ਥੱਲੇ।
ਓ ਯਾਰ ਮੈਂ ਲਿਆ ਛੱਤੀ ਹਜ਼ਾਰ ਰੁਪਇਆ।
ਹੂੰ
ਉਹ ਬਾਈ ਨੂੰ ਕਹਿੰਦਾ ਬਾਈ ਆਪਾਂ ਐਂਡ ਚ ਕੀ ਆਖਤਾ ਇਹਨੂੰ ਦੋ ਘੱਟ ਚਾਲੀ, ਹੁਣ ਮੈਂ ਚਾਲੀ ਕਹਿਤਾ।
ਉਹ ਤਾਂ ਆਖੀ ਚੱਲ ਚਾਲੀ
ਓਏ ਆਖੀ ਚੱਲ ਫਿਰ ਤਾਂ ਮੈਂ ਵੀ ਵੇਚਣੀ ਆ।
ਪਾ ਜਾਇ ਦੱਸ ਕਿੰਨੇ ਦੀਆਂ ਵੇਚਣੀਆਂ?
ਫਿਰ ਚੌੜਾ ਹੋਇਆ ਬੈਠਾ ਇੱਥੇ ਹੀ।
ਹਾਂ ਨਾ ਮੁਕਾ ਦੇ,
ਹਾਂ,
ਜਾਈ ਜੇ ਸਭ
ਤੇਰਾ ਸੌਦਾ ਕਰਕੇ ਜਾਣਾ ਮੈਂ ਮਕਾਉਣਾ ਸੌਦੇ ਇਸ ਮੰਡੀ, ਤੈਨੂੰ ਪਤਾ ਆਈ ਵੀਰਵਾਰ ਆਉਣਾ ਮੈਂ।
ਉੱਠ ਕੇ ਉੱਠ ਬਣਾ ਬਾਈ।
ਮਾਲ ਵਿੱਚ
ਤੈਨੂੰ ਰੋਟੀ ਬੰਦੀ, ਤੂੰ ਆਦਾ ਬੱਕਰੀਆਂ ਦੇ।
ਵੀਡੀਓ ਤੇਰੇ ਤੇਰੀ ਵੀਡੀਓ ਵੀਡੀਓ ਬਣਿਆ ਕਰੂ ਮਾਲ ਚ ਨਾ।
ਉਹ ਵੀਡੀਓ ਦਾ ਬਣੀ ਜੋ ਵੀਡੀਓ ਬਣਦੀ ਹੈ।
ਹੂੰ ਇੱਧਰ ਮੂੰਹ ਕਰ ਇੱਧਰ।
ਹਾਂ,
ਲਿਆ ਸਾਈ ਓਏ।
ਦੰਦ ਵੀ ਦਿਖਾਉਣ ਲੱਗ ਪਈ ਲੈ।
ਉਹ ਸਿੱਧਾ ਹੋ, ਤੈਨੂੰ ਪਹੁੰਚਾਈਏ ਕੈਨੇਡਾ।
ਉਹ ਮੂੰਹ ਵਿਖਾ ਦੇ ਉਧਰ ਕੈਮਰੇ, ਸੌਦਾ ਭਲਾ ਹੋਵੇ ਨਾ, ਵੀਡੀਓ ਦਾ ਬਣਵਾ ਲਾ ਪਹਿਲਾਂ ਨੇੜੇ ਕਰ।
ਹੂੰ
ਨੋਟ ਵੀ ਬੱਟਾ ਸਾਈ ਵਾਲਾ।
ਉਰੇ ਆ।
ਗੱਲ ਕਰ ਲੈ ਯਾਰ।
ਕਿੱਥੋਂ ਤੱਕ ਦੇਣੀਆਂ ਬੱਕਰੀਆਂ ਜਾਇਜ਼?
ਅੱਸੀ ਨੂੰ ਘੱਟ ਦੇਣਾ ਵੀਰੇ।
ਗੱਲ ਸੁਣ ਚਾਚਾ ਮੇਰੀ, ਇੱਕ ਮਿੰਟ, ਇੱਕ ਮਿੰਟ ਮੇਰੀ ਸੁਣ।
ਨਹੀਂ ਨਹੀਂ
ਮੇਰਾ ਕਰਮ ਹੈਗਾ ਰੋਜ਼ ਬੱਕਰੀਆਂ ਦਵਾਉਣਾ, ਰੋਜ਼ ਵੇਚਣਾ ਲੈਣਾ ਦਵਾਉਣਾ ਲੋਕਾਂ ਨੂੰ ਨਾ ਬਈ।
ਨਹੀਂ, ਉਹ ਤਾਂ ਠੀਕ ਹੈ, ਹਾਂ।
ਜਾਇਜ਼ ਦੇ ਵਿੱਥੋਂ ਤੱਕ ਦੇਣੇ ਚਾਲੀ ਤੇ ਜ਼ਿਆਦੇ, ਅੱਸੀ ਅੱਸੀ ਹਜ਼ਾਰ, ਅੱਸੀ ਦਾ ਜ਼ਿਆਦੇ ਬਈ, ਚਾਲੀ ਚਾਲੀ ਹਜ਼ਾਰ ਮਾਈ ਦਾ ਮੁੱਲ ਹੋ ਗਿਆ।
ਨਹੀਂ ਨਹੀਂ, ਇਹ ਰਹਿਣ ਦੇ ਫਿਰ ਦੇ। ਨਹੀਂ ਨਹੀਂ ਯਾਰ,
ਹੂੰ
ਬੱਕਰੀਆਂ ਮੱਝਾਂ ਰੱਖਣੀਆਂ।
ਅਸੀਂ ਇਹੀ ਕੰਮ ਹੈ ਸਾਡੇ ਕੋਲ ਪੰਜਾਹ ਸੱਠ ਸਾਲ ਹੋ ਗਏ।
ਹਾਂ, ਪਰ ਜਾਇਜ਼ ਜਾਇਜ਼ ਕਹਿ ਹਾਂ ਨਾ, ਇੱਕੋ ਹੀ ਛੰਡ ਕੇ ਘੁਮਾ।
ਨਹੀਂ, ਇੱਕੋ ਹੀ ਦੱਸ ਦਿੰਦਾ।
ਆਪਾਂ ਤਾਂ ਤੇਰੇ ਹੱਥ ਸਾਈ ਫੜਿਆ ਤੇ ਪੈਸੇ ਹੀ ਗਿਣਾਉਂਦੇ ਆ ਚਾਚਾ ਲੈ, ਆਪਾਂ ਨੀ ਉਹ ਬਾਰੇ ਪਚਕਾਟਾਂ ਕਰਦਾ।
ਨਹੀਂ, ਠੀਕ ਹੈ। ਆਪਾਂ ਗੱਲ ਇਹ ਇਹ ਤੋਂ ਪੂਰਾ ਲੱਖ ਮੰਗੇ ਸੀ, ਲੱਖ ਮੰਗੇ, ਅੱਸੀ ਨੂੰ ਘੱਟ ਦਿੰਦਾ ਨਹੀਂ।
ਜਾਇਜ਼ ਕਹਾਂ ਨਗਦ ਪੈਸੇ ਕੋਈ। ਹਾਂ, ਤੂੰ ਕੀ ਕਿਹਾ ਬੱਬੂ ਹੈ?
ਮੈਂ ਛੱਤੀ ਲਾ ਕੇ ਅਠੱਤੀ ਲਾ ਕੇ ਚਾਲੀ ਲਾਤਾ।
ਤੇਰੇ ਕੱਚੇ ਆ ਪੈਸੇ, ਇਹਦੇ ਇਹਦੇ ਬ- ਵਾਲੇ ਮੰਗੀ ਜਾਂਦਾ,
ਠੀਕ ਹੈ, ਪੱਕੇ ਆ।
ਮੱਛੀਆਂ ਫੜਦਾ ਇਹ।
ਇਹ ਵੀ ਜ਼ਿਆਦੇ ਮੰਗਦਾ, ਅੱਸੀ ਜ਼ਿਆਦੇ ਆ, ਚਾਲੀ ਥੋੜਾ ਹੈਗਾ।
ਹਾਂ, ਅੱਛਾ, ਹਾਂ।
ਜਾਇਜ਼ ਜੇ ਕਰ ਲਾ, ਆ ਲਾ ਪੂਰੇ ਬਿਆਲੀ ਦੀ ਆ ਦੇ, ਪਾ ਖੁਸ਼ ਹੋ ਕੇ।
ਨਾ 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 ਨਾ, ਨਹੀਂ ਨਹੀਂ, ਨਾ ਨਾ,
ਓਏ ਪਾਲਾ ਤਾਇਆ ਤੇਰਾ ਮਾਰ ਨਹੀਂ ਕਰਦਾ, ਜਾ ਪਾ।
ਦੋ ਦੋ ਹਜ਼ਾਰ ਦਾ ਇਕੱਠਾ ਹੀ ਯਾਰ।
ਨਹੀਂ ਯਾਰ, ਮੈਂ
ਕਿੰਨੇ ਦੀਆਂ ਕਹਿੰਦਾ? ਹਾਂ ਨਾ ਮਕਾ, ਕੋਈ ਛੰਡ ਕੇ ਕਹਿ।
ਮੈਂ ਤੁਹਾਨੂੰ ਇੱਕੋ ਲੱਗਾ ਅੱਸੀ ਨੂੰ ਘੱਟ ਦਿੰਦਾ ਨਹੀਂ ਮੈਂ, ਇਹ ਤੋਂ ਘੱਟ ਦਿੰਦਾ
ਹੂੰ ਉਹ ਸੱਠ ਤੋਂ ਥੱਲੇ ਆ ਤਾਇਆ, ਜੇ ਬੱਕਰੀਆਂ ਵੇਚਣੀਆਂ ਤੇ ਇੱਕ ਮਿੰਟ ਹੀ ਲੱਗੂਗਾ।
ਨਹੀਂ।
ਆਏ ਨਾ ਕਰਤਾ ਆ।
ਹਾਂ,
ਉਹ ਨਹੀਂ ਨਹੀਂ, ਅੜੀਆਂ ਕਰ ਬੱਚੇ ਵੀ
ਹਾਂ, ਅੜੀਆਂ ਨਾ ਕਰ। ਹੂੰ
ਚੀੜਾ ਬਹੁਤ ਸੁਥਰਾ ਏ।
ਪੰਜ ਪੰਜ ਹਜ਼ਾਰ ਦੇ ਵਿੱਚ ਹੈ, ਬੱਚੇ ਵੀ ਦੇਖ ਪੰਜ ਪੰਜ ਹਜ਼ਾਰ ਦੇ ਆ ਉਹਦੇ ਦੇ
ਹੂੰ ਹਾਂ
ਬੱਚੇ ਰੱਖ ਲਈ ਯਾਰ ਇਹਨੂੰ ਆ।
ਹੂੰ
ਪੰਜ ਪੰਜ ਦੇ ਬੱਚੇ ਵੀ ਰੱਖ ਲਈ।
ਬੱਚੇ ਵੀ ਵੱਢਣੇ
ਕਿਆ ਟਾਇਰ ਕੇ
ਉਹੀ ਗੱਲ ਫਿਰ ਚੱਲਦੇ ਰੱਖ।
ਹੂੰ
ਬੱਚੇ ਕਿਹੜੇ ਆ? ਛੋਟੇ ਬੱਚੇ ਆ।
ਆ ਬੱਚੇ ਇਹਦੇ ਸ਼ਰੀਰ ਦੇ ਇੱਕ ਉਹ ਬੱਚੀ
ਤਾਂ ਆਹ ਉਹਦੇ ਮਗਰ ਇੱਕ ਹੀ ਆ।
ਉਹਦੇ ਮੰਨ ਦੋ ਛੰਡ ਕੇ ਗਿਆ ਇੱਕੋ ਹਾਂ ਨਾ ਵੀ ਇੰਨੇ ਤੋਂ ਘੱਟ।
ਚੀੜਾ ਫਿਰ
ਉਹ ਸੱਠ ਤੋਂ ਥੱਲੇ ਆ ਬੱਕਰੀਆਂ ਵੇਚੀਏ, ਇੰਨਾ ਕਿਉਂ ਮੁੱਲ ਕਰਦਾ ਹੁੰਦਾ ਫਿਰ?
ਉਹ ਨਹੀਂ ਨਹੀਂ ਨਹੀਂ, ਮੰਜੇ ਤੇ ਤਾਂ ਬੈਠਣੇ ਹੋ।
ਮੰਜੇ ਤੇ ਨਾ ਬਹਿ ਫਿਰ।
ਪੱਕੇ।
ਜਾਇਜ਼ ਗਾਇ, ਪੱਕੀ ਗੱਲ ਕਰ, ਇੱਕੋ ਹਾਂ ਨਾ ਹਾਂ ਨਾ ਮਕਾ ਦੇ।
ਹਾਂ, ਪੱਕੀ ਗੱਲ, ਇੱਕੋ ਹੀ ਰਾਤ ਦਿੰਦਾ।
ਆ ਲਾ ਯਾਰ, ਪੂਰੇ ਚੁਤਾਲੀ ਦੀਆਂ ਹੋਣੀ, ਪਾ ਖੁਸ਼ ਹੋ ਕੇ।
ਨਾ ਨਾ ਨਾ, ਚੰਗਾ
ਉਹ ਤਾਂ ਕੋਈ ਗੱਲ ਨਹੀਂ ਦੱਸਦਾ ਯਾਰ, ਤੂੰ ਦੋ ਦੋ
ਜਾਇਜ਼ ਜਾ ਕਹਿ ਨਾ ਹਾਂ ਨਾ ਕਰ, ਕੁਛ ਕਹਿ ਦੇ, ਸਾਡਾ ਮਾਨ ਤਾਨ ਕਰਦੇ ਵੀ ਇੰਨੇ ਦਾ ਲੈ ਜਾਓ, ਹਾਂ ਨਾ ਕਰੀ,
ਯਾਰ,
ਹਾਂ,
ਇੰਨੇ ਤੋਂ ਘੱਟ ਨਹੀਂ ਦਿੰਦਾ ਬਈ।
ਸੱਠ ਤੋਂ ਘੱਟ ਦਿੰਦਾ ਨਹੀਂ ਯਾਰ।
ਹਾਂ, ਉਹ ਸੱਠ ਤੋਂ ਥੱਲੇ ਆ ਸੌਦਾ, ਇੱਕ ਮਿੰਟ 'ਚ ਹੀ ਹੋ ਜਾਣਾ।
ਸੱਠ ਤੋਂ ਘੱਟ ਨਹੀਂ ਦਿੰਦਾ।
ਨਾ ਨਾ, ਹੋਵੇ ਨਾ ਹੋਵੇ।
ਹਾਂ ਲੈ ਲੈ, ਵੇਚੀ ਨਾ ਵੇਚੀ ਚਾਚਾ ਤੇਰੀ।
ਉਹ ਬਾ ਛੱਡ ਖੜਾ ਯਾਰ।
ਓਏ ਖੜ ਜਾ ਬੱਬੂ ਯਾਰ, ਫੇਰ ਬੁਲਾਏਗਾ।
ਉਹ ਚੌੜਾ ਮੂੰਹ ਤੇ ਕਰਦਾ ਨਹੀਂ ਯਾਰ,
ਖੜਾ ਮੈਂ ਖੜਾ ਜੇ ਖੜਾ।
ਕੱਪੜਾ ਲਾਗਾ
ਵੀਡੀਓ ਨਹੀਂ ਯਾਰ, ਮੂੰਹ ਤੇ ਕਰਦਾ ਨਹੀਂ ਯਾਰ।
ਵੀਡੀਓ ਨੇ ਇੱਧਰ ਮੂੰਹ ਕਰ।
ਮੂੰਹ ਦਾ ਤੇ ਕੱਢਿਆ ਲਾ।
ਬੱਕਰੀ ਆਲੇ ਖਾ
ਲੈ ਵੀ ਕੈਮਰਾਮੈਨ, ਗੱਲ ਸੁਣ ਲਓ, ਤੁਸੀਂ ਬੰਦੇ ਸਰਕਾਰੀ ਵੀਡੀਓ ਵਾਲੇ, ਮੈਂ ਜਾਇਜ਼ ਸੌਦਾ ਮੁਕਾਉਣਾ, ਬੰਦਿਆਂ ਨੂੰ ਪੁੱਛ ਲੈ, ਕਿਸੇ ਦਾ ਕਦੇ ਗਲਤ ਨਹੀਂ।
ਨਹੀਂ, ਮੂੰਹ ਤਾਂ ਯਾਰ ਹੁਣ ਉਹ ਕਰੀ ਤਾਂ ਜਾਂਦਾ ਮੂੰਹ ਤੂੰ, ਹੋਰ
ਹਾਂ ਬਾਈ, ਇੱਕ
ਹਾਂ, ਉਹੀ ਗੱਲ ਹੈ।
ਕੀ ਕਰੇ?
ਮੂੰਹ ਤੇ ਕਰ ਲੈ ਯਾਰ।
ਇੱਕ ਮਿੰਟ।
ਨਹੀਂ, ਮੂੰਹ ਤਾਂ ਕਰੀ ਜਾਂਦਾ, ਹੋਰ
ਹਾਂ
ਹੂੰ
ਕੀ ਕਰੇ? ਉਹਨੇ ਨਹੀਂ ਵੀਡੀਓ ਬਣਾਉਣੀ।
ਹਾਂ ਹਾਂ, ਤੁਸੀਂ ਆਪਾਂ ਮੂੰਹ ਕਰ ਵੀਡੀਓ
ਤੂੰ ਬੱਕਰੀਆਂ ਲੈਣੀਆਂ, ਬੱਕਰੀਆਂ ਲੈ
ਚੱਲ
ਕਰ।
ਲੈ, ਨਹੀਂ
ਨਾ- ਨਾ ਬਣਾਵੇ ਯਾਰ ਕੋਈ
ਵੀਡੀਓ ਨਾਲ ਕੋਈ
ਉਹ ਬਾਈ ਆਇਆ ਨਹੀਂ
ਆ ਲਾ
ਐ ਨਹੀਂ ਹੁੰਦਾ ਵੀ ਬੰਦੇ ਦਾ
ਓਏ ਹੁੰਦੀ ਕਿਉਂ ਨਹੀਂ ਯਾਰ?
ਨਹੀਂ ਨਹੀਂ, ਵੀਡੀਓ।
ਸੌਦਾ ਵੱਧਦੀ ਆ।
ਚੀਜ਼ ਲੈਣੀ
ਨਹੀਂ ਪੈਸੇ ਨਹੀਂ ਦੇ- ਨਹੀਂ ਦੇ ਯਾਰ।
ਹਾਂ, ਨਹੀਂ,
ਆ
ਤੂੰ
ਜੋ ਮੇਰਾ ਨਹੀਂ ਪੁੱਗਦੀ।
ਚੱਕ
ਮੇਰੀ ਗੱਲ ਸੁਣ, ਉਹਨੇ ਲੱਖ ਰੁਪਇਆ ਮੰਗਿਆ, ਤੂੰ ਤੀਹ ਹਜ਼ਾਰ ਤੋਂ ਚੱਲਿਆ।
ਹਾਂ, ਤੂੰ ਥੱਲੇ ਹੀ ਕੋਈ ਭੱਜੇ ਤੇ ਉਹੀ ਗੱਲ ਹੈ।
ਐ ਥੋੜੇ ਮਿਲਦਾ ਹੁੰਦਾ ਪਸ਼ੂ ਯਾਰ।
ਬਾਈ, ਇੱਕ ਮਿੰਟ, ਮੈਂ ਲਾਈ ਜਾਂਦਾ ਰੇਟ, ਇੱਕ ਮਿੰਟ।
ਭਾਈ ਮੇਰੀ ਗੱਲ ਸੁਣ,
ਕੋਈ
ਇਹ ਨਹੀਂ ਯਾਰ।
ਮੰਡੀ ਹੈ ਜਾਂ ਕੁਝ ਵੀ ਹੈ ਯਾਰ, ਜਦੋਂ ਨਹੀਂ ਨਹੀਂ ਮਿਲਦਾ ਯਾਰ।
ਹਾਂ ਹਾਂ, ਤੂੰ ਉਹੀ ਗੱਲ ਹੋ ਰਹੀ।
ਉਹਨਾਂ ਨੂੰ ਸੱਠ ਦੇ ਦਈਏ ਬਾਈ ਯਾਰ।
ਓ ਯਾਰ ਸੌਦਾ ਤਾਂ ਲੈਣਾ ਹੀ ਤੋੜ ਕੇ ਬਾਈ,
ਯਾਰ ਮੇਰੀ ਗੱਲ ਸੁਣ, ਨਹੀਂ ਸੱਠ ਦੇ ਦੇ ਤੈਨੂੰ ਇਹ ਵੀਹ ਦੀਆਂ ਦੇ ਦੇ।
ਹਾਂ, ਵੀਰੇ ਕਿਲੋ ਉਹੀ।
ਵੀਹ ਪਾਉਣਾ
ਵੀ
ਨਹੀਂ
ਤੂੰ
ਕਿਹੜਾ ਕਹੀਏ?
ਦੇ।
ਓਏ ਮੁੱਲ ਕਿੰਨਾ ਲਾ?
ਨਹੀਂ ਦਿੰਦੇ ਯਾਰ, ਨਹੀਂ ਨਹੀਂ ਦਿੰਦੇ ਬੱਕਰੀਆਂ ਯਾਰ।
ਉਹ ਯਾਰ ਸੌਦਾ ਤਾਂ ਆਈ
ਸੌਦਾ ਚੱਲੀ ਜਾਂਦਾ, ਸੌਦੇ ਤੇ ਬਈ ਆਉਂਦਾ ਹੀ
ਨਹੀਂ ਬੱਕਰੀ ਸੌਦਾ।
ਸੌਦਾ ਕਾਹਦਾ
ਆ।
ਚੱਲੀ ਜਾਂਦਾ
ਓਏ ਫੁੱਟਬਾਲ ਵਾਲੀ ਗੱਲ ਕਰੀ ਜਾਂਦਾ, ਗੱਲ ਹੈ ਕੋਈ ਯਾਰ? ਕਿ
ਹਜੇ ਬਾਈ
ਕੇ ਕੇ
ਵੀਡੀਓ ਕਰਨੀ ਯਾਰ, ਉਹ ਨਹੀਂ ਬਣਾਉਂਦਾ ਵੀਡੀਓ
ਚੱਲੀ ਜਾਂਦਾ ਹਜੇ ਸੌਦਾ ਸੌਦਾ ਚੱਲੀ
ਇੱਕ ਮਿੰਟ।
ਯਾਰ, ਇਹ ਗੱਲ ਹੈ ਕੋਈ ਯਾਰ? ਉਹ ਤੀਹ ਹਜ਼ਾਰ ਦੇ ਚੱਲ ਕੇ ਤੇ ਭੈਣ
ਬਾਬਾ ਕੋਲ ਹੀ ਖੜਾ ਬਾਬੇ ਨੇ ਕੀ
ਉਹ ਚੁਤਾਲੀ ਮੈਂ ਲਾਉਣੇ ਤੀਹ ਕਿਤੇ।
ਉਹ ਉਹ ਤੂੰ ਚੁਤਾਲੀ ਲਾਤਾ, ਇੱਧਰ ਸਵਾ ਲੱਖ ਮੰਗ ਕੇ ਮੈਂ ਆ ਵੀ ਛੱਡ ਤੇ ਗਿਆ, ਉਹ
ਆ ਤੂੰ ਆ ਆ ਤੂੰ ਆ ਥੱਲੇ ਸੀ
ਉਹ ਕਰਾਈ ਤਾਇਆ ਪਰ
ਕੋਟਾ ਕਰ ਲਾ ਹੋਰ ਉਹਨੂੰ।
ਓਏ
ਉਹ ਬਾਈ
ਕੋਟਾ ਕਿਉਂ ਨਾ ਕਰ
ਪਰ ਬਾਈ ਸੌਦੇ ਦਾ ਕਰਦਾ ਹੀ ਆ ਹੁਣ, ਪਰ ਮੰਗੇ ਤਾਂ ਨਹੀਂ ਮਿਲਦੇ ਹੁੰਦੇ ਯਾਰ, ਮਾਰੀ ਜਾਂਦਾ।
ਸੌਦਾ ਤੈਨੂੰ ਪਤਾ ਜੱਜੇ ਨਾਲ ਹੀ ਹੋਣਾ
ਹਾਂ
ਨਹੀਂ ਜਜੂ ਕੇ ਉਹ ਦਾਈ ਦਾ
ਜੇ ਤੈਨੂੰ ਜੱਜੂਗਾ ਫੇਰ ਹੀ ਦੇਗਾ।
ਬਾਈ ਯਾਰ, ਤੈਨੂੰ ਇੱਕ ਮਿੰਟ ਗੁੱਸਾ ਨਹੀਂ, ਤੈਨੂੰ ਜਚਿਆ ਤੂੰ ਸੌਦਾ ਲੈ ਦੇ।
ਉਹ ਵੀਰੇ ਯਾਰ ਗੁੱਸੇ ਵਾਲੀ ਗੱਲ ਨਹੀਂ ਯਾਰ, ਨਹੀਂ ਉਹਦੇ ਕੋਟਾ ਹੋ ਕੇ ਬਣਾਉਣੀ ਆ ਵੀਡੀਓ
ਹਾਂ, ਤੂੰ ਵੀ ਸਿਆਣਾ ਬੰਦਾ, ਪੁਰਾਣਾ ਬੰਦਾ ਯਾਰ।
ਮਤਲਬ ਮੱਲੂ
ਯਾਰ।
ਜਾਂ ਨਾ ਬਣਾਵੇ ਵੀਡੀਓ, ਨਾ ਬਣਾਵੇ ਕੋਈ ਗੱਲ।
ਹਾਂ, ਜਦੋਂ ਅਗਲਾ ਨਹੀਂ ਦਿੰਦਾ ਸੌਦਾ ਯਾਰ,
ਨਹੀਂ ਹੁੰਦਾ ਉਹ ਵੀ ਗੱਲ ਹੈ।
ਹੂੰ
ਆਹ ਗੱਲ ਥੋੜੀ ਹੈ ਯਾਰ।
ਵਾਹ ਮਾਰੇ ਉਹਦੀ ਵੀ ਗਲਤ ਆ।
ਜਦੋਂ ਅਗਲਾ ਦਿਲ ਮੰਨੂ, ਉਹ ਭਾਵੇਂ ਦਾ ਸਵਾ ਲੱਖ ਮੰਗ ਕੇ ਸੱਠ
ਹਾਂ
ਆ ਤੁਸੀਂ ਥੱਲੇ ਥੱਲੇ ਸੀ ਥੱਲੇ ਇਹਦਾ ਡੱਬੀ
ਹਜ਼ਾਰ ਤੇ ਆ ਗਿਆ, ਤੁਸੀਂ ਫੇਰ ਉਹਨੂੰ ਕੋਟਾ ਕਰ ਲਓ। ਇਹ ਤੋਂ ਬਾਅਦ ਤਾਂ ਲੈਣਾ
ਉਹ ਪਰ ਸੌਦਾ ਤਾਂ ਤੋੜ ਕੇ ਹੀ ਲੈਣਾ ਬਾਈ, ਲੱਖ ਦੀਆਂ ਲੈ ਲਈਏ ਯਾਰ ਹੁਣ।
ਇਹ ਤੋੜੇ ਕਾਲੀ ਤੋੜਾ। ਕੋਈ
ਸੌਦਾ ਜੱਜੇ ਨਾਲ ਲੈਣਾ ਯਾਰ।
ਹਾਂ
ਨਹੀਂ ਯਾਰ, ਜਾਨ ਵਾਲੀ ਗੱਲ ਨਹੀਂ ਯਾਰ, ਨੱਤੀ ਇਹੀ ਕੰਮ ਕਰੀ ਜਾਂਦੇ ਆ ਅਸੀਂ
ਨਹੀਂ ਯਾਰ, ਇਹ ਕੋਈ ਸੌਦਾ ਹੈ ਡੱਬੀ।
ਕੋਈ ਨੀ ਬਾਈ, ਕਰਦੇ ਆ ਸੌਦੇ ਹੀ ਕਰਾਉਂਦੇ ਆ, ਗਰਮੀ ਨਹੀਂ ਛੱਡਦੀ
ਗਰਮੀ ਨਾ ਹੋ
ਗਰਮੀ
ਤੈਨੂੰ ਮਾੜਾ ਕਰਨਾ
ਵੀਰੇ ਯਾਰ,
ਗਰਮੀ
ਪਊ।
ਗਰਮੀ ਦਾ ਗਰਮੀ ਆ ਜਾਂਦੀ ਆ, ਗਰਮੈਸ਼
ਤੁਸੀਂ ਡੱਬੀ ਤੇ
ਹੂੰ ਹੂੰ
ਸਹੀ ਬੰਦੇ ਤੇ ਆ ਜਾਂਦੀ ਆ।
ਉਹ ਵੱਡੇ
ਹੁਣ
ਹੂੰ
ਵੱਡੇ ਵੀਰ, ਐ ਨਹੀਂ ਗੱਲ ਹੁੰਦੀ।
ਉਹਨੇ ਵੀ ਵੇਚਣੀਆਂ ਚੱਲ ਮਾਲ ਤਾਂ ਇਹਨੇ ਵੀ ਵੇਚਣਾ,
ਹਾਂ, ਮੈਨੂੰ
ਹਾਂ
ਉਹਨੇ ਵੀ ਵੇਚਣਾ ਲੈ ਕੇ,
ਵੀ ਰੋਟੀ ਬਚੇ ਨਾ,
ਹੂੰ ਰੋਟੀ
ਠੀਕ ਹੈ ਨਾ? ਤੇ
ਰੋਟੀ ਮੈਨੂੰ ਵੀ ਬਚੇ।
ਮਾਰ।
ਰੋਟੀ ਦਾ ਮਾਰਾ ਇਹ ਵੀ ਤੁਰਿਆ ਫਿਰਦਾ।
ਰੋਟੀ ਰੋਟੀ ਦਾ ਮਾਰੀ ਫੇਰ
ਓਏ ਵੰਡ ਕੇ ਖਾ ਲੈਣਾ,
ਓਏ ਇਹਨੇ ਤੈਥੋਂ ਲੈ ਕੇ ਵੇਚਣੀਆਂ ਫੇਰ।
ਨਹੀਂ, ਆਪਾਂ ਤਾਂ ਆਪਣੇ ਡੇਢ ਦਾ ਤੇ ਜਵਾਕ ਹੈ
ਹੂੰ
ਉਹ ਚੰਗੀ ਗੱਲ ਹੀ ਆ।
ਹੈ।
ਹਾਂ
ਨਹੀਂ ਆਪਾਂ ਕੋਈ ਗਲਤ ਨਹੀਂ ਬੋਲੇ
ਇਹਨੇ ਠਾਰ
ਗੱਲ ਤਾਂ ਯਾਰ ਜਿਹੜਾ
ਤਾਂ ਇਹਨਾਂ ਸੌਦਾ ਹੀ ਕਰੀ
ਇਹਨੇ ਇਹਨੇ
ਮਜਬੂਰੀ 'ਚ
ਜਾਂਦੇ ਆ।
ਪੋਲੋ ਕਰ ਰਿਹਾ, ਛਿੱਟਾ ਮਾਰ ਇਹਨੇ।
ਵੇਚਣਾ ਹੈਗਾ, ਉਹਨੂੰ ਵੀ ਲੋੜ ਆ, ਤਾਂ ਕਰਕੇ ਵੇਚਦਾ ਉਹ।
ਮੇਰੀ ਸ- ਭਰਾ ਮੇਰਾ ਵੱਡਾ ਭਰਾ, ਗੱਲ ਸੁਣ ਇੱਕ ਮਿੰਟ, ਕੋਈ ਗਰਮੈਸ਼ ਨਹੀਂ, ਇੱਕ ਮਿੰਟ।
ਸੌਦਾ ਹੀ ਕਰੀ, ਗਲਤ ਨਹੀਂ ਬੋਲੇ।
ਬਾਈ ਯਾਰ, ਹੁਣ ਤੂੰ ਮੈਨੂੰ ਐ ਦੱਸ ਕਿੰਨੇ ਦੀਆਂ ਦਿਨਾਂ ਬੱਕਰੀਆਂ ਦੇ ਦੇ?
ਬਾਬੇ ਨੇ ਮੰਗ ਲਿਆ, ਬਾਬੇ ਨੇ ਮੰਗਿਆ ਸੱਠ।
ਮੈਂ ਸੱਠ ਕਰ ਦਿੰਦਾ ਇਹਨੂੰ ਤਾਂ।
ਆ ਲੈ ਬਾਬਾ, ਤੂੰ ਵੇਚੀ ਨਾ ਵੇਚੀ, ਨਾ ਬਣਾ ਵੀਰ, ਤੇਰੀ ਮਰਜ਼ੀ ਆ। ਪੂਰੇ ਪੰਜਾਹ ਦੀਆਂ ਬੱਕਰੀਆਂ ਲੈਣੇ ਆ, ਚੱਲ ਖਲਾ।
ਆਇਆ
ਜਾ ਹੋ ਗਈਆਂ, ਜਾ ਹੋ ਗਈਆਂ, ਜਾ ਹੋ ਗਈਆਂ,
ਮੈਂ ਥੋੜੀ ਹੁੰਦਾ ਮੈਂ ਤੋਂ ਘੱਟ ਨਹੀਂ ਯਾਰ।
ਹੋਇਆ ਪਿਆ ਬਾਬਾ
ਉਹ ਨਹੀਂ ਨਹੀਂ ਸੌਦਾ ਕਿੱਥੇ ਹੋਇਆ
ਜਾ ਹੋ ਗਈਆਂ।
ਨੋਟ ਤਾਂ ਬਾਈ ਕੱਚੇ ਨਹੀਂ
ਪਿਆ?
ਦੇਖ ਅੱਬੇ, ਚੁੱਪ ਕਰ ਦੋ।
ਲਾਏ ਵੀਰੇ, ਉਹ ਜਦ ਤੇਰੀ ਗਰਮੀ ਚ ਦੂਜੇ ਬੰਦੇ ਲਾ ਤੇ ਪਏ।
ਨਹੀਂ ਨਹੀਂ, ਉਹ ਕੋਈ ਕੱਚੇ ਯਾਰ, ਗਰਮੀ ਵਾਲੀ ਗੱਲ ਨਹੀਂ ਗਰਮੀ
ਨਹੀਂ ਨਹੀਂ ਬਾਈ
ਕਰਾ ਦੇ ਥੋੜਾ ਜਿਹਾ।
ਫਰਮਾਇਸ਼ ਇਸੇ ਜਾਂਦੀ ਆ ਬਾਈ ਯਾਰ, ਦੇ ਦਿੰਦਾ ਤਾਂ ਆਪਾਂ ਦੇ
ਵੀਰੇ, ਇਹਨੂੰ ਉਠਾ ਸੀ ਮੇਰਾ ਯਾਰ।
ਹੂੰ
ਦਿੰਦੇ
ਇਹਨੂੰ ਕਿਵੇਂ ਟਾ ਦੇ?
ਹੁਣ ਤੂੰ ਦੇਗਾ ਜਾਂ ਕੱਚਾ ਆਏਗਾ ਫਿਰ ਮੂੰਹ ਕਢਾ ਦੀ।
ਕਰਾ ਦੇ ਤਾਂ ਹੋਇਆ।
ਜਾ ਹੋ ਗਈ ਸਾਡੀਆਂ, ਜਾਂ ਪੰਜਾਹ ਹਜ਼ਾਰ ਰੁਪਇਆ ਅੱਗੇ।
ਨਹੀਂ ਬਾਈ, ਫਿਰ ਆਪਾਂ ਨੂੰ ਨਹੀਂ ਪੁੱਗਦੀਆਂ ਬਾਈ।
ਫਿਰ ਤਾਂ ਯਾਰ ਕਮਾਲ ਹੋ ਗਈ, ਪਚਵੰਜਾ ਬਾਈ ਹੱਦ ਆ ਯਾਰ।
ਹਾਂ, ਢਾਈ ਹਜ਼ਾਰ ਪਾਤਾ ਸਿੱਧਾ ਹੀ।
ਹਾਂ
ਤਰਵੰਜਾ ਦੀਆਂ ਕਹੀਆਂ ਸੀਗੀਆਂ ਆਪਾਂ।
ਉਹਦਾ ਬਾਈ ਵਿਚਾਰਾ ਬੋਲਿਆ ਨਹੀਂ ਯਾਰ।
ਚੱਲ ਪੰਚਾਇਤ ਦੀ ਚੱਲ ਕਈ ਵਾਰੀ
ਮੈਂ ਤੀਜਾ ਬੰਦਾ ਕਾ ਮੈਂ ਸੌਦੇ ਰੋਜ਼ ਕਰਾਉਣਾ ਉਹ ਬੰਦਾ ਬੋਲਿਆ ਯਾਰ, ਉਹਨਾਂ ਨੂੰ ਕੋਈ ਯਾਰ ਹਜ਼ਾਰ ਪੰਜ ਸੌ ਬਣੇ ਬਾਈ ਲਿਖਾਈ
ਉਹ ਯਾਰ ਦੋ ਹਜ਼ਾਰ ਪੰਚਾਇਤ ਆਈ ਆਈ ਹੁੰਦੇ ਨੇ, ਜਦੋਂ ਪੰਚਾਇਤ ਨੇ ਕਰਤੀ ਯਾਰ, ਕੋਈ ਗੱਲ ਨਹੀਂ ਯਾਰ।
ਹਾਂ
ਬਾਈ ਓਏ ਵੱਡਾ ਭਰਾ, ਤੇਰੀ ਤੇਰੀ ਕਦਰ ਕਰੀ, ਤੇਰੀ ਤਾਂ- ਗੱਲ ਸੁਣਾ, ਤੂੰ ਇੰਨੇ ਰੂਪ ਵੇਖੇ ਆ ਬਾਈ, ਤੁਸੀਂ ਐ ਕਰ ਰੋਜ਼ ਬੱਕਰੀਆਂ ਖਰੀਦਦੇ ਹੋ ਯਾਰ, ਗਲਤ ਲਾਇਆ ਰੁਪਈਏ ਯਾਰ,
ਉਹ ਰਹਿਣ ਦੇ ਫਿਰ, ਇਦੂ ਵੱਧ ਨਾ ਪਾਈ ਹੁਣ, ਉਹ ਮਾਰਨਾ ਥੋੜੋਂ ਆ ਯਾਰ।
ਨਹੀਂ ਹੋਏ ਫੜ
ਸਿਰੇ ਲਾ ਕੇ ਗੱਲ ਛੱਡੀ ਆ, ਹੋਰ ਨਹੀਂ ਕੋਈ ਪਾਉਂਦਾ ਹੱਥ ਇਹਨਾਂ ਨੂੰ।
ਹਾਂ।
ਗਾਹਕ ਹੈ ਨਹੀਂ ਕੋਈ ਗੱਲ।
ਹਾਂ, ਲੱਗ ਜੂ ਤੀਹ ਤੋਂ ਫੇਰ ਮੱਥਾ ਮਾਰਨਾ ਅਗਲਾ।
ਤੂੰ ਸੱਠ ਦੀਆਂ ਹੀ ਗਿਣ ਲਈ ਵੀ ਵਿਕਦੀਆਂ, ਖਰਚਾ ਖੁਰਚਾ ਜੇ ਦੁਬਾਰੇ ਪੈ ਗਿਆ ਇਲਜ਼ਾਮ।
ਇਹ ਆਦਾ ਯਾਰ ਰੱਬ ਲੱਗਦੀ, ਇਹ ਆਦਾ ਮੈਨੂੰ ਤਾਂ ਗੱਲ ਕਰਦੇ ਰੱਬ ਲੱਗਦੀ, ਤੈਨੂੰ ਇਹ ਹੀ ਆਂਦਾ ਪਿਆ ਸੀ। ਜਦੋਂ ਹੁਣ ਬੰਦੇ ਰੱਬ ਲੱਗਦੀ ਗੱਲ ਕਰਦੇ
ਐਂ ਹੀ ਕਰੀ
ਹਾਂ ਮੈਂ ਤਾਂ
ਫਿਰ ਖੜੇ ਵੀ ਰੱਬ ਲੱਗਦੀ।
ਕਾਲਾ, ਤੇਰੇ ਤੇ ਗੱਲ ਖੜੀ ਆ, ਕਿਉਂ ਗਰੀਬ ਦਾ ਮਾਰਦਾ?
ਪਾਸੇ ਖੜੇ ਨੇ ਯਾਰ ਕਹਿਤਾ।
ਉਰੇ ਆ, ਉਰੇ ਆ, ਖੜਾ ਖੜਾ ਆ ਜਾ।
ਜਿਹੜੇ ਆਪ ਦਿੱਤੇ ਉਹ ਤੋਂ ਢਾਲ ਕੇ ਨੀ ਲਿਆਏ ਥੱਲੇ ਆਇਆ। ਜੋ ਤੈਨੂੰ ਕਿਹਾ ਸੀਗਾ ਰੱਬ ਲੱਗਦੀ ਗੱਲ ਤੂੰ ਕਰਤੀ ਫਿਰ।
ਉਹ ਯਾਰ ਅਗਲਾ ਉਹਨੇ ਵੀ ਗਾਂ
ਹੋਰ ਯਾਰ
ਐ ਕਰ ਬਾਈ, ਤੂੰ ਮੇਰਾ ਭਰਾ, ਮੇਰੀ ਗੱਲ
ਵੇਚਣੀਆਂ।
ਇਹਨਾਂ ਦਾ ਹੀ ਆ ਬਾਈ ਦਾ, ਆ ਬਾਬੇ ਦਾ ਹੀ ਆ।
ਆ ਫੜਿਓ ਆਪਣਾ ਇਹ ਬੱਕਰਾ ਲਾਲ ਆਵੇ ਖੜਾ ਇੱਧਰ।
ਆ ਹੈਗਾ ਬੰਦਿਆ ਜੱਗੇ।
ਆ ਇੱਧਰ ਹੀ ਲਾਲ ਬੱਕਰਾ।
ਦੱਸਿਆ ਕੀ ਮੰਗਿਆ ਇਹਦਾ?
ਓਏ ਚੱਤ ਨੇ ਪਰ ਪੰਜ ਹਜ਼ਾਰ ਘਟਾਉਂਦਾ ਪਰੇ, ਨਾਲੇ ਮਿੰਨਤਾਂ ਕਰਨੀਆਂ
ਹਾਂ
ਓਏ ਓਏ ਯਾਰ ਚਾਚਾ ਮੁੜ ਕੇ ਕੀ ਫਾਇਦਾ ਹੁੰਦਾ ਗੱਲਾਂ ਦਾ ਯਾਰ।
ਓਏ ਮਿੰਤਾਂ ਕਰੀਏ ਕਰਾਂਗੇ ਜੀ, ਮਿੰਤਾਂ ਨੂੰ ਕੋਈ
ਓ ਬਾਈ ਸੌਦੇ ਦਾ ਸਦਾ ਹੁੰਦਾ, ਟਾਈਮ ਹੁੰਦਾ ਸੌਦੇ ਦਾ ਯਾਰ।
ਕਮਾਲ ਹੋ ਗਈ ਆ ਤਾਂ ਯਾਰ ਜਮਾਂ।
ਚਲੋ ਫੜ ਉਹਨੂੰ ਕਿ ਫਸਾਈ।
ਉੱਤੋਂ ਦੀ ਪੈਸੇ ਪਾਈ ਗਏ ਆ, ਹੱਦ ਹੀ ਆ।
ਉਹ ਨਹੀਂ ਰੜੀ ਆ ਯਾਰ, ਜਾਣ ਕੇ ਅੜੀ ਆ, ਦੱਸ ਲੈ।
ਪਚਵੰਜਾ ਹਜ਼ਾਰ ਰੁਪਿਆ ਭੈਣ ਚ ਮੂੰਹ ਨਾਲ ਕਹਿ ਦੇਣਾ ਯਾਰ।
ਹਾਂ
ਓ ਪੇ ਫੜ ਤਰਵੰਜਾ ਹਜ਼ਾਰ
ਹਾਂ ਹੱਥ ਨੇ ਪੰਜਾਹ ਦੀਆਂ ਨਾ ਦਿੱਤੀਆਂ ਤਾਂ ਕਹਿ ਦੀ।
ਓਏ ਸਾਡੇ ਘਰੇ ਨਹੀਂ ਪੈਸੇ ਜਾਣੇ, ਤੇਰੀਆਂ ਮਿੰਨਤਾਂ ਕਰੀ ਜਾਂਦੀਆਂ ਤੜਕੇ ਦੇ।
ਅੱਸੀ ਮੰਗਿਆ ਸੀ, ਲੱਖ ਮੰਗਿਆ ਸੀ, ਅੱਸੀ ਦੇ ਆ ਗਏ।
ਇਹ ਬਾਈ ਯਾਰ ਇੱਕ ਘੱਟ ਸੱਠ ਦੀਆਂ, ਇੱਕ ਘੱਟ ਸੱਠ।
ਤੇ ਤੂੰ ਤਾਂ ਬਾ ਡੂਢ ਲੱਖ ਮੰਗ ਲਾ, ਮੰਗਣ ਨੂੰ ਕੀ ਆ
ਹਾਂ
ਤੇ ਫਿਰ ਅਜੇ ਵੀ ਸਿੱਧੀ ਤੋਂ ਇੰਨਾ ਧੱਕਾ ਜਿਹਾ ਥੋੜਾ।
ਓ ਬੱਬੂ ਓਏ, ਓ ਬਾਈ ਮੈਨੂੰ ਹੀ ਵਾਜਾ ਮਾਰੀ ਜਾਓਗੇ ਯਾਰ ਤੁਸੀਂ।
ਯਾਰ। ਉਹਨੂੰ ਮਾਰ ਜੱਗੀ, ਮਾਰਨਾ ਨੀ
ਇੱਕ ਗੱਲ ਸੁਣ ਲੈ ਮੇਰੀ, ਜਾਂ ਤਾਂ ਜੇ ਇੱਥੇ ਇਹਨਾਂ ਨੂੰ ਕੋਈ ਲੈ ਜਾਊਗਾ ਤੇ ਜਾਂ ਇੱਥੇ ਹੀ ਵੱਜੀਆਂ ਰਹਿਣਗੇ ਡਾਲੇ ਨਾਲ।
ਯਾਰ, ਉਹਨੂੰ ਮਾਰਨਾ ਥੋੜੀ ਆ ਜੱਗੀ,
ਹਾਂ ਆ ਲੈ
ਓਏ ਜੱਗੀ,
ਉਹ ਮਰ ਜੂਗਾ।
ਸਾਢੇ ਪਚਵੰਜਾ ਦੀਆਂ ਜਾ ਹੋ ਗਿਆ, ਛੱਡ ਜਾ ਜਾ
ਬਸ ਰਹਿਣ ਦੇ,
ਓ ਬਾ ਫੜ ਲਾ ਸਾਈ, ਰਹਿਣ ਦੇ, ਫੜ ਲਾ ਸਾਈ ਫਿਰ ਯਾਰ, ਕੋਈ ਨਹੀਂ।
ਫੜ ਲਾ ਫੜ ਲਾ, ਰਹਿਣ ਦੇ ਫਿਰ। ਇਦੂ ਉੱਤੇ ਹੁਣ ਹੱਦ ਕਰਤਾ।
ਹਾਂ
ਛਪੰਜਾ ਓ
ਐ ਐ
ਓਏ ਹੁਣ ਪਿੱਛੇ ਕੀ ਰਹਿ ਗਿਆ?
ਨਾ ਦੇਈ ਬੱਕਰੀਆਂ, ਓ ਪੰਜ ਸੌ ਰੁਪਏ ਨਾਲ ਕੀ ਆ ਦੇ ਵੀਰੇ,
ਛਪੰਜਾ ਹਜ਼ਾਰ ਦੱਸ ਯਾਰ।
ਹਾਂ
ਸਾਡੇ ਉਹ ਜਿੰਨੇ ਬਹੁਤ ਕੁਝ ਹੋ ਜਾਂਦਾ ਵੀਰ।
ਲੈ ਜਿੰਨੇ ਨਾ ਕਹਿ ਲੈ, ਹਾਂ ਐ ਨਹੀਂ ਹੁੰਦਾ ਹੁੰਦਾ।
ਇਹ ਆਤਮਾ ਨਹੀਂ ਰਾਜਦੀ ਵੀਰੇ, ਭੁੱਖੀ ਆ, ਇਹਨੂੰ ਰਜਾਉਣ ਵਾਲਾ ਜੰਮਿਆ ਨਹੀਂ ਕੋਈ।
ਹਾਂ ਹਾਂ ਹਾਂ
ਜੰਮਿਆ ਨੇ।
ਹਾਂ ਇਹ ਨਹੀਂ ਰਾਜਦੀ ਜਿਹੜੇ ਵਿੱਚ ਮਾਣ ਹੈਗਾ। ਉਹ ਛਪੰਜਾ ਕਹਿਦਾ ਤੈਨੂੰ ਹੁਣ ਤੂੰ।
ਆ ਬੈਠਾ ਦੇ ਦੇ ਵੀ ਛਪੰਜਾ ਹਜ਼ਾਰ ਰੁਪਏ ਦਾ ਐਂਡ ਕਰਤਾ ਜਮਾਂ।
ਉਹ ਹਜ਼ਾਰ ਪਿੱਛੇ ਬੱਕਰੀਆਂ ਰੱਖੇਗਾ, ਨਾਲੇ ਸਾਰਾ ਦਿਨ ਧੁੱਪੇ ਮੱਚਣਾ ਤੂੰ।
ਫੜ ਲਾ ਸਾਈ ਯਾਰ, ਰਹਿਣ ਦੇ ਫਿਰ, ਮਾਰਨਾ ਨੀ ਗਾ ਉਹ।
ਆਹੋ, ਇਹ ਕੀ ਕੱਲੀ ਹੈਗੀ? ਇਹ ਕੱਲੀ ਹੈ। ਪੰਜਾਹ ਬੱਕਰੀਆਂ ਭੈਣ ਵੇਚੇਗੀ।
ਤੇ ਅਸੀਂ ਤੇ ਬਾਹਰੋਂ ਕਿੰਨਿਆਂ ਨੇ ਪਾਤੇ ਆ
ਛਪੰਜਾ ਵੀ ਕਹਿਤਾ
ਛਪੰਜਾ।
ਲੈ। ਹਾਂ ਹਾਂ
ਓਏ ਬੱਬੂ ਓਏ ਵਾਜਾ ਗੱਲ ਓ ਗੱਲ ਸੁਣਦਾ ਯਾਰ ਇੱਕ ਮਿੰਟ ਮੇਰੀ। ਇੱਕ ਸਾਢੇ ਛਪੰਜਾ ਹੁਣ ਤੂੰ ਨਾ ਦੇਈ, ਨਾ ਦੇਈ ਬੱਕਰੀਆਂ।
ਨਹੀਂ ਹੁੰਦਾ।
ਜਾ ਹੋ ਗਿਆ ਯਾਰ, ਜਾ ਹੋ ਖੋਲ ਜਾ ਜਾ ਹੋ ਗਿਆ।
ਰਹਿਣ ਦੇ।
ਓਏ ਪਾਲਾ ਹੁਣ ਓ ਫੜ
ਉਹ ਖੋਲ ਬੱਕਰੀਆਂ ਯਾਰ।
ਮਿਹਨਤ ਕਾਹਦੀ ਓਏ, ਪੈਸੇ ਦੇਈ ਜਾਂਦੇ ਜਾ ਫੜ।
ਬਾਈ ਸੌਦਾ ਨਾ ਖਰਾਬ ਕਰ ਬਾਈ ਬਣ ਕੇ ਹੁਣ।
ਉਹ ਸਾਡੇ ਸਾਡਾ ਮੱਥਾ ਮਰਾਇਆ ਤੜਕੇ ਦਾ ਯਾਰ ਇਹਨੇ।
ਨਹੀਂ ਹੁਣ ਕੀ ਕਸਰ ਰਹਿ ਗਈ ਬਾਬਾ? ਓਏ ਜੱਗੀ, ਤੂੰ ਐ ਦਿਮਾਗ ਨਾਲ ਸਤਵੰਜਾ ਦਾ ਆਖੀ ਜਾਂਦਾ, ਤੂੰ ਸਾਢੇ ਛਪੰਜਾ ਦਾ, ਫਿਰ ਮਾਨ ਕੀ ਹੈ ਬੰਦੇ ਦਾ? ਤੂੰ ਐ ਤਾਂ ਕਰ ਲੋ ਯਾਰ ਬਾਈ ਯਾਰ। ਹਾਂ, ਫਿਰ ਸਤਵੰਜਾ ਹੀ ਦੇ ਦੇ ਪੂਰਾ, ਫਿਰ ਪੰਜ ਸੌ ਨਾਲ ਕੀ ਹੋ ਜੂਗਾ ਆਪਾਂ ਨੂੰ?
ਪੰਜ ਸੌ ਨਾਲ ਕੀ ਹੋ ਜੂ?
ਹਾਂ,
ਹਾਂ।
ਕਿਹਨੇ ਆਖਿਆ ਸਤਵੰਜਾ?
ਫਿਰ ਮਾਨ ਕੀ ਰਹਿ ਗਿਆ
ਸਤਵੰਜਾ ਵਾਲਾ ਕਿੱਥੇ ਕੰਮ ਆ ਮਿੱਤਰਾ?
ਬਾਈ ਯਾਰ? ਹੋਰ ਕੀ ਹੋ ਗਿਆ? ਹੈਲੋ ਵੀਰੇ, ਤੇ ਨਾੜ ਦੀਆਂ ਤੂੰ ਆਖਿਆ ਸੀਗਾ।
ਸੱਠ ਤਾਂ ਤੂੰ ਕਹੀ ਜਾਂਦਾ।
ਓ ਯਾਰ ਮੇਰੀ ਗੱਲ ਸੁਣ, ਸੌਦਾ ਚਾਹੀਦਾ ਨਾੜ ਦੀਆਂ ਨਹੀਂ ਕੱਲੀਆਂ,
ਸੱਠ ਤੋਂ ਪੰਦਰਾਂ ਸੌ ਕੱਢ ਕਹਿੰਦਾ ਆ ਬੈਠਾ, ਜਿਹੜੀ ਗੱਲ ਕਹੀ
ਓਏ ਸਾਢੇ ਸਤਵੰਜਾ ਹੀ ਹੋ ਗਏ।
ਫਿਰ ਘੱਟ ਕਹਿੰਦਾ।
ਕਿੰਨਾ ਹੋ ਗਿਆ?
ਹਾਂ
ਸਾਢੇ
ਸਾਢੇ ਸਤਵੰਜਾ ਕਿਵੇਂ ਹੋ ਗਿਆ? ਸਾਢੇ ਅਠਵੰਜਾ ਹੋਇਆ ਪ੍ਰਧਾਨ ਸਾਹਿਬ।
ਬਾਈ ਯਾਰ, ਲੈ
ਇਹ
ਸੱਠ ਤੋਂ ਪੰਦਰਾਂ ਸੌ ਕੱਢੋ ਬਾਈ, ਕਿੰਨਾ ਬਣ ਗਿਆ?
ਓ ਯਾਰ ਤੇ ਬੜਾ ਘਟਾਈ ਬੈਠਾ ਛਿਆਣਿਆ, ਯਾਰ ਤੋਂ ਪਹਿਲਾਂ ਘਟਾਇਆ ਸੀ।
ਕਿਹੜਾ ਪੰਦਰਾਂ ਸੌ ਰੁਪਇਆ ਘਟਾਇਆ ਇਹਨੂੰ, ਆਹ ਪੁੱਛ ਲੈ ਤੂੰ।
ਨਹੀਂ ਜਾ ਰਿਹਾ ਨੇ ਦੇ ਬੰਦੇ।
ਸਤਵੰਜਾ ਦੀਆਂ ਹੋ ਗਈਆਂ, ਫੜ।
ਉਹ ਰਹਿਣ ਦੇ ਯਾਰ, ਇੰਨਾ ਚਰ ਚਰ ਕਰਕੇ ਵਾਧਾ ਥੋੜੋ ਕਰੂ ਸੌਦਾ ਯਾਰ।
ਕਿਹੋ ਜਿਹਾ ਬੰਦਾ ਹੈ, ਕਿੱਧਰੋਂ ਜਿਆਦੀਆਂ ਕਰਤੀਆਂ ਯਾਰ, ਜਾ ਹੋ ਗਿਆ ਯਾਰ, ਹੋ ਗਿਆ।
ਜਾ ਆ ਯਾਰ
ਓ ਜਾ ਪਰੇ ਓਏ, ਓ ਜਾ ਪਰੇ, ਲੰਘ ਜਾ, ਮੈਂ ਕਹਿ ਤੈਨੂੰ, ਮੈਂ ਲੰਘ ਜਾ ਪਰੇ, ਹੋ ਜਾ, ਜਾ ਹੋ ਗਿਆ।
ਮੈਂ ਪੰਜ ਮਾਨ ਵੀ ਹੁੰਦਾ
ਹਾਂ
ਆਂਦਾ ਉਹਦੀ ਕਿਹੜਾ ਹੁੰਦਾ।
ਸਾਢੇ ਅਠਵੰਜਾ ਤੋਂ ਪੰਜੀ ਘੱਟ ਨਹੀਂ ਦਿੰਦਾ।
ਲੈ ਯਾਰ,
ਨਹੀਂ ਖੜ ਗਿਆ ਰਹਿੰਦੇ ਯਾਰ।
ਚੱਲ ਖੀਰ ਖਿੱਚ ਗਿਆ ਉਹ ਆ ਜਾ।
ਲੈ
ਯਾਰ ਬੰਦੇ ਮੈਂ ਬੜੇ ਵੇਖੇ, ਮੈਂ ਚੱਲ ਆਈ ਵੀਡੀਓ ਹੀ ਕਹਿੰਦਾ, ਇੰਨਾ ਚੀੜਾ ਨਹੀਂ ਵੇਖਿਆ ਯਾਰ ਪੰਜਾਬ 'ਚ ਬੰਦਾ ਕੋਈ ਮੈਂ।
ਇਹ ਕਿੰਨਾ ਕਹਿੰਦਾ?
ਹੈਂ, ਸਾਢੇ ਸਤਵੰਜਾ ਕਹਿੰਦਾ ਯਾਰ।
ਓ ਯਾਰ ਉਹਦੀ ਉਹਦੀ ਹਾਂ ਤੇ ਤਾਂ ਆ ਗਏ, ਉਹਦੇ ਮੁੱਲ ਤੇ ਤਾਂ ਆ ਗਏ ਯਾਰ।
ਦੇਖ ਲੈ ਫਿਰ ਯਾਰ, ਭੈਣ ਚੋਦ ਕੀ ਘਟ ਜੂ ਤੇਰਾ ਯਾਰ?
ਮੈਂ ਤੇ ਯਾਰ ਬਾਈ ਤੁਹਾਡੀਆਂ ਮੰਨੀ ਜਾਂਦਾ ਯਾਰ, ਕਿੱਥੇ ਚੜ ਗਿਆ ਯਾਰ
ਕਹਿ ਦੀ ਬਚ ਗਿਆ ਨਹੀਂ ਯਾਰ।
ਬਾਈ ਐ ਕਰੀ ਆ ਕੇ ਖੜਾ ਹੀ ਖੜਾ ਹੀ ਮਾੜਾ ਆ, ਓਏ ਖੜਾ ਕਰ ਬਾਈ ਨੂੰ ਕਰੀ ਛੋਟ ਖੋਚੋ ਕੇ ਮੇਰੇ ਭਰਾ ਨੂੰ ਤੇ ਸਾਡੀ ਉਹ
ਚੋਰ ਸੂਟ ਦਾ ਤੀਜੀ ਆਊਗੀ ਸਾਡੇ।
ਖੜ ਜਾ, ਇੱਕ ਮਿੰਟ ਖੜ ਜਾ, ਪਹਿਲਾਂ ਗੱਲ ਕਰ ਲਾਂਗੇ
ਚੋਰ ਸੂਟ ਮੈਂ ਕਰਦਾ ਪੰਜੀ ਚੋਰ ਤਾਂ ਹੁਣ ਪਹਿਲੀ ਲਾਈ।
ਗੱਲ ਸੁਣ ਲਾ ਤਾਇਆ, ਛੋੜ ਕਰੀ ਤੂੰ ਮਰ ਜਾ, ਦਲਾਲੀ ਲੱਗੂਗੀ, ਮੈਂ ਤੀਜਾ ਬੰਦਾ ਮੱਥਾ ਮਾਰੀਆਂ, ਤੈਨੂੰ ਇੱਕ ਰੁਪਈਆ ਨਹੀਂ ਫਿਰ ਮਿਲਦਾ ਐ ਕਰੇਗਾ।
ਨਾ ਨਾ ਨਾ, ਮੈਂ ਦਲਾਲੀ ਮੱਥਾ ਮਾਰਿਆ ਫੇਰ ਫੇਰ ਮੇਰੇ ਕੇ ਪਹਿਲੇ ਤਾਂ ਜਾਣਗੀਆਂ।
ਹਾਂ ਚੱਲ ਓਏ,
ਸਾਈ ਫੜਾ ਉਹ ਵਿਕ ਗਈਆਂ ਕਹਿ
ਬਾਈ, ਐ ਨਹੀਂ ਮਾਲ।
ਹਾਂ ਥੋੜਾ ਪਰ ਤੜਕੇ ਦਾ ਮੱਥਾ ਮਾਰੀ ਜਾਂਦਾ ਯਾਰ ਅਸੀਂ।
ਖੜੀਆਂ ਰਹਿਣ, ਖੜੀਆਂ ਰਹਿਣ।
ਓਏ ਬਾਈ ਹੱਕ ਬਣਦਾ ਕਿ ਨਹੀਂ ਤੀਜਾ ਬੰਦਾ ਦੇ ਦੇ ਯਾਰ ਜਿਹੜਾ ਮਾਨ ਤਾਂ।
ਦਲਾਲੀ ਦਾ
ਓਏ ਬਾਈ ਬੋਣੀ ਦਾ ਟਾਈਮ ਆ, ਕਸਮ ਨਾਲ ਯਾਰ।
ਉਹ ਵੀ ਜਾ ਕੇ ਮੁੜ ਕੇ ਜਾ ਮੰਗਲੇ
ਉਹ ਸਿਰੇ ਲੱਗ ਨਹੀਂ ਜਾਂ ਦੇ ਦੇ ਜਿਹੜੀ ਬੋਣੀ ਕਰਾ ਦੇ, ਕਿਉਂ ਐਡਾ ਕੋਈ ਪ- ਜਾ ਯਾਰ ਕੋਈ ਆਉਣ ਚੁੱਪ ਕਰ।
ਓ ਯਾਰ
ਅੰਦਰ
ਦਲਾਲੀ ਤਾਂ ਲੱਗੂ ਹੀ ਹੁਣ, ਪਸੀਨਾ ਤਾਂ ਅਗਲੇ ਨੂੰ ਆਇਆ ਖੜਾ ਇੰਨਾ।
ਵਾਹ
ਰੈਲੀ ਦਾ ਮੱਥਾ
ਸਿਰੇ ਦਾ ਲਾਤੀ ਕਹਾਣੀ, ਹੋਰ ਕੀ ਆ
ਇੱਥੇ ਬੱਕਰੀਆਂ ਖੜੀਆਂ ਪੰਦਰਾਂ। ਦਲਾਲੀ ਭਾਈ ਕੋ ਕੀ ਬਾਤ
ਬਾਈ। ਬਾਈ ਤੂੰ ਡੱਬ ਵਾਲੀ ਜਾਨਾ।
ਦਲਾਲੀ ਤਾਂ ਇਹਨੂੰ ਕਹਿਤਾ ਵੀ ਸਾਢੇ ਅਠਵੰਜਾ ਦੇ ਕਿਤੇ ਪੰਜ
ਉਹ ਗਾ- ਇੱਕ ਮਿੰਟ ਗੱਲ, ਇੱਕ ਮਿੰਟ ਰਾਜੇ, ਇੱਕ ਮਿੰਟ ਬਾਈ ਕਰ।
ਨਹੀਂ ਰਹਿਣਗੇ। ਦਲਾਲੀ ਭਾਲੀ ਜਨਾ ਉਹਦਾ।
ਨਹੀਂ ਯਾਰ ਮੰਗਦਾ ਯਾਰ, ਨਹੀਂ ਐਡਾ ਯਾਰ, ਮੈਂ ਵੀ ਰੱਬ ਤੇ ਦੀਨ ਤੇ ਖੜਾ, ਕੋਈ ਐਡਾ ਪਾਪੀ ਵੀ ਨਹੀਂ ਮੈਂ ਖੜਾ ਵੀ।
ਬਸ ਫਿਰ
ਦੋ ਬੱਕਰੀਆਂ ਤੇਰੀਆਂ ਸਾਰੀ ਦਲਾਲੀ 'ਚ ਲੈ ਜਾਣਾ ਫਿਰ। ਹੋਰ ਕੀ ਆ ਫਿਰ, ਗੱਲਾਂ ਨਹੀਂ ਕਰਦਾ। ਕੰਮਸ ਕੰਮਸ ਦੇ ਦੀ
ਦੋਸੇ ਮੈਨੂੰ ਇਹ
ਉਹ ਕੰਮ ਮੰਨਦਾ ਨਹੀਂ ਉਹ।
ਆ ਜਾ।
ਓ
ਨਹੀਂ ਯਾਰ,
ਉਹ ਪੰਜ ਸੌ ਦੀ ਅੜੀ ਰਹਿ ਗਈ
ਯਾਰ ਬਾਬਾ ਲੈ ਦੋ ਹੀ ਗੱਲ ਹੈ,
ਰਹਿਣ ਦੇ, ਦੇਖ ਜਾਣੀਆਂ ਬੱਕਰੀਆਂ।
ਹੁਣ ਤਾਂ।
ਉਹ ਸਾਰਾ ਵਿਆਹ ਨੰਗਾ ਕੇ ਲੱਗੀ ਤੇਰੀ ਰੌਲਾ ਪਾਉਣ ਵਾਲੀ ਗੱਲ।
ਨਹੀਂ ਨਹੀਂ, ਵਿਆਹ ਤਾਂ ਨਹੀਂ ਜਾਣਗੇ ਤੇ
ਕੀ ਓਏ
ਹੂੰ ਹੂੰ
ਔਰੇ ਗੱਲ ਸੁਣ
ਕਰ ਲਾ ਜਾਂਦੇ ਆ ਤਾਂ ਆ ਗਿਆ ਇਹਨੂੰ
ਕੋਈ ਨਹੀਂ ਜਾਣ ਤਾਂ ਇੱਥੇ ਆਈ ਜਾਂਦੇ ਆ, ਹੱਥ ਹੱਥ ਇੱਥੇ ਚੱਲੀ ਜਾਂਦੇ।
ਜਾਣ ਦੇ ਜਾਣ ਦੇ।
ਲੈ ਪੁੱਛ ਇਹਨੂੰ ਪਰ।
ਗੱਲ ਸੁਣ ਇੱਧਰ।
ਹੂੰ।
ਦੇ ਰਹਿੰਦੇ
ਜੇ ਨਾ ਦੇ ਨਹੀਂ ਮੈਂ ਲਿੱਤੋ ਹੀ ਨਹੀਂ ਬੱਕਰੀ, ਤੂੰ ਕਾ ਖੜੇ ਚੁੱਪ।
ਉਹ ਯਾਰ ਫਿਰ ਚੱਲ ਫਿਰ ਯਾਰ ਤੂੰ।
ਉਹ ਚੱਲਦੇ ਆ ਯਾਰ, ਆਪਾਂ ਕਿਹੜੇ ਲੈ ਲਈ ਜਾਂਦੇ ਆ ਭੋਗ ਤੇ ਲੈ ਲੈਨੇ ਆ, ਕਿਹੜਾ ਮੇਲਾ ਖਤਮ।
ਉਹ ਭਾਈ ਹੋਰ ਲੈ ਲਾਂਗੇ ਭਾਈ ਯਾਰ।
ਪਾਣੀ ਪੀ ਲਓ ਫਿਰ ਜਾਓ ਯਾਰ, ਐਡੀ ਗੱਲ ਕੀ ਆ, ਪਾਣੀ ਪੀ ਲਓ।
ਪਿਆ ਤਾਂ ਤੂੰ ਦਾ ਜੂਸ ਤੂੰ ਸਾਨੂੰ ਹੋਰ ਆ ਗਿਆ ਵੱਡਾ ਤੜਕੇ ਦਾ ਭਕਾਈ ਕਰਾਈ ਜਾਂਦਾ।
ਨਹੀਂ ਨਹੀਂ, ਪਾਣੀ ਪੀ ਲਓ ਤੇ ਜਾਓ। ਪਾਣੀ ਪੀ ਲਓ ਤੇ ਵਗ ਜਾਓ ਬਸ।
ਲੈ ਫੜ
ਅੱਧੇ ਬੰਦੇ ਹੋਈ ਖੜੇ ਇੱਥੇ,
ਔਰ ਉਹਨਾਂ ਜੋਰ ਵੀ ਲੱਗੇ।
ਆ ਫੜ,
ਜੋੜ ਸੌ ਕਹਿੰਦਾ ਇਹ ਤਾਂ ਫੇਰ
ਉਹ ਵਿਚਾਰੇ ਹੁਣ ਨਾ
ਚੋਰ ਤਾਂ ਲੱਗਣੀ ਸੀ।
ਨਾ ਲਓ ਰੌਲਾ ਪਾਈ।
ਦਲਾਸ ਦੇ ਦੇ, ਦਲਾ ਦੇ, ਚੱਲ ਦੇ ਯਾਰ, ਖਰਾਬ ਹੋਣ।
ਦੋ ਸੌ ਕਹਿੰਦਾ। ਓਏ ਥੱਲੇ ਨੂੰ ਕਰੀ ਕਿੰਨਾ ਹੋ ਗਿਆ? ਬਾਬਾ ਛੋਟੀ ਥੱਲੇ ਕਰ ਇੱਥੇ ਮੋਢੇ ਤੇ ਲਾ, ਮੋਢੇ ਤੇ।
ਸਾਢੇ ਸਤਵੰਜਾ, ਸਾਢੇ ਸਤਵੰਜਾ
ਬਸ ਬਸ ਅਠਵੰਜਾ ਦਾ।
ਚਾ ਹੋ ਗਈਆਂ ਅਠਵੰਜਾ ਦੀ ਪਾ
ਹੋ ਗਈ।
ਆਏ ਰੱਖ ਬਾਬਾ, ਟੇਢੀ
ਲਿਖਾਓ ਲਿਖਾਓ
ਜਾ ਲੈ,
ਛੋਟੀ ਟੇਢੀ ਗੱਲ ਆ।
ਲਿਖਾਓ।
ਅਠਵੰਜਾ ਦੀਆਂ ਹੋ ਗਈਆਂ। ਲਿਆ ਤੈਨੂੰ ਛੋਟ ਕਰਾ ਕਰਾਉਂਗਾ ਛੋਟ, ਕਹਿ ਦੇ ਛੋਟ ਦੀ ਗੱਲ ਕਰਦੀ ਆ ਨਾ।
ਹਾਂ ਕਿੰਨੇ ਦੀਆਂ ਨੇ?
ਅਠਵੰਜਾ ਦੀ, ਅਠਵੰਜਾ ਦੀਆਂ, ਸਾਢੇ ਸਤਵੰਜਾ ਪਹਿਲਾਂ ਗਿਆ ਸੀਗਾ
ਕਿੰਨੇ ਦੀਆਂ?
ਪੰਜਾ ਦੀ ਇੱਧਰ
ਅਠਵੰਜਾ ਦੀਆਂ ਕਹਿੰਦਾ ਪਿਆ।
ਤੈਨੂੰ। ਹਾਂ ਗੱਲ ਸੁਣ ਲੈ ਬੱਬੂ, ਤੈਨੂੰ ਮਨਜ਼ੂਰ ਆ ਬੱਕਰਿਆਂ ਨੂੰ ਹੱਥ ਪਾਲਾ ਨਹੀਂ, ਆਪਾਂ ਨੂੰ ਕੋਈ ਲਾਲਚ ਨਹੀਂ ਹਨਾ, ਪਰ ਜੇ ਲੈਵਾਂਗੇ ਛੋਟ ਕੋਲ ਹਾਂ ਬੱਦੇ ਖੜੀ ਰੱਖੋ।
ਨਹੀਂ ਪਰਚੀ ਪੁਰਚੀ ਉਹਨੂੰ ਪਾ ਦੀ ਛੋਟ ਛਾਟ
ਹੂੰ
ਪਰਚੀ ਦਾ ਕਿੰਨਾ ਹੁੰਦਾ ਤਾਂ ਕੰਮ?
ਸੌ ਸੌ ਰੁਪਿਆ ਉਹਦੀ ਉਹਦੇ ਨਾਲ ਉਹਦੀ ਉਹਦੇ ਨਾਲ ਫਿਰ ਯਾਰ ਉਹਨੂੰ ਵੀ ਧੱਕਾ ਕਰਾ
ਉਹ ਤੇ ਬੜਾ
ਗੱਲ ਸੁਣ ਲੈ ਓਏ, ਗੱਲ ਸੁਣ, ਤੂੰ ਹੈ ਪੰਜਾਬ ਦਾ ਬੱਚਾ, ਕਿਉਂ ਯਾਰ ਤੂੰ ਲੁੱਟ ਕੇ ਹੀ
ਪਾ ਤਾਂ ਨਾ
ਪੰਜਾਬ ਦਾ।
ਖਾ ਗਿਆ ਸਾਨੂੰ ਤਾਂ। ਹੋਰ ਯਾਰ ਕਿਉਂ ਅਸੀਂ ਉਸ ਗੁਰੂਆਂ ਪੀਰਾਂ ਦੇ ਬੱਚੇ ਆ ਯਾਰ, ਤੂੰ ਐਡਾ ਮਰੀ ਜਾਂਦਾ ਬੰਦਾ ਯਾਰ, ਕਮਾਲ ਕਰੀ ਜਾਂਦਾ।
ਓਏ ਮੇਰੀਆਂ ਨਹੀਂ, ਇਹਦੀਆਂ।
ਐਡੇ ਸਤਿਗੁਰਾਂ ਦੇ ਬੱਚੇ ਹੋ ਗਏ ਸੀ ਯਾਰ, ਕਮਾਲ ਕਰਤੀ ਤੂੰ ਸਾਨੂੰ, ਮਾਰਤਾ ਯਾਰ ਸਾਨੂੰ ਤੂੰ ਅੱਜ, ਸਾਡਾ ਪੰਜਾਬੀ
ਆਇਆ ਪੈ ਫੜ।
ਮਾਰ ਕਿੱਥੇ?
ਖੂਨ ਹੋ ਗਿਆ, ਤੂੰ ਸਾਨੂੰ ਮਾਰੀ ਜਾਂਦਾ।
ਨਹੀਂ ਨਹੀਂ,
ਓਏ ਕਾਹਨੂੰ ਮਰਦੇ ਹੋ?
ਉਹ ਤੂੰ ਸਾਡਾ ਪੰਜਾਬੀਆਂ ਭਰਾਵਾ, ਟਿਕ ਜਾ ਤੂੰ, ਬਹਿ ਜਾ ਚੁੱਪ ਕਰਕੇ।
ਕਾਹਨੂੰ ਮਰਦੇ ਯਾਰ?
ਆ ਯਾਰ
ਪੰਜਾਬੀ ਪੰਜਾਬੀ ਦੀ ਸ਼ਰਮ ਮੰਨਦਾ। ਹੋਰ ਇਹ ਦੋ ਬੱਕਰੀਆਂ ਜੀ ਅਠਵੰਜਾ ਹਜ਼ਾਰ ਦਾ।
ਚੱਲ ਦੇ
ਲੈ ਬਾਈ,
ਹਾਂ
ਲੈ ਬਈ ਪੈਸੇ ਗਿਣ।
ਬਿਨਾ ਪੈਸੇ ਪਾਣੀ ਪੀਣਾ।
ਸੱਚੇ ਪਾਤਸ਼ਾਹ ਨੂੰ ਯਾਦ ਕਰਿਆ ਕਰ।
ਆ ਪੰਜ ਸੌ ਦੇ ਵੀਰੇ।
ਹਾਂ
ਬੱਕਰੀਆਂ ਤਾਂ ਦੇ ਦੀਆਂ ਬਾਬੇ ਨੇ ਕੜਾ ਲੱਗੀ ਰਹੀ।
ਕਰਾ ਕੇ ਪਸੀਨੇ
ਹਾਂ
ਪੂਰਾ ਯਾਰ
ਆ ਗਏ ਮੁੰਡੇ ਨੂੰ।
ਵੀਡੀਓ ਦਾ ਵੀਡੀਓ ਵਾਲੇ ਗੱਲ ਸੁਣ ਲਿਓ, ਚੀੜਾ ਲਿਖਿਓ ਵੀਡੀਓ ਤੇ।
ਕੀੜੇ ਲਿਖਦਾ ਕੀੜਾ ਪਾ ਕੀੜਾ ਕੀੜਾ ਬੋਲਦੇ ਆ।
ਹਾਂ ਕੋਈ ਚੱਕਰ ਨਹੀਂ। ਹੋਰ ਯਾਰ ਚੀੜਾ ਲਿਖ ਦੇ ਉੱਤੇ, ਹੂੰ
ਕਿਹੜਾ ਬੋਲਦੇ ਆ?
ਕੋਈ ਨਾ ਕੋਈ ਜ਼ਰੂਰ ਲਿਖਿਓ।
ਕੁਛ ਨਾ ਕੋਈ ਲਿਖ ਕੇ ਭੇਜੋ।
ਆ ਪੰਜ ਸੌ ਆਪਣਾ ਹੀ ਵਿੱਚ ਗਿਣਾਈਏ ਪੈਸੇ।
ਪੰਜ ਸੌ ਦੀ
ਪਿੰਡ ਚ ਕੀ ਕਹਿੰਦੇ ਹੁੰਦੇ ਆ ਫਿਰ ਜਿਹੜਾ ਨਾਂ ਕੱਚੇ ਰੱਖੇ ਹੁੰਦੇ ਆ?
ਆ ਕਿਉਂ ਨਾ
ਫੋਟੋ ਰੱਖੀ ਇੱਥੇ ਮਾੜੇ।
ਹੈਂ?
ਬਾਲਾ ਕਿ
ਨਾ ਪਾਣੀ ਨਾ ਧਿਆਣੀ ਪਿਆ ਤਾਂ ਨੇ ਨਿੰਬੂ ਵਾਲਾ ਪਾਣੀ ਸਾਨੂੰ।
ਪਾਣੀ ਦਾ।
ਉਹਨੂੰ ਨਾ ਪਿਆ
ਹਾਂ
ਅਜੇ ਤੱਕ ਇੱਧਰ ਹੁਣ ਪੈਸੇ ਕਿੰਨਾ ਦੇ ਨਾਲ
ਜਾ ਕਹਿੰਦਾ ਹੁਣ ਪੈਸੇ।
ਇਹ ਪੈਗਣਾ
ਦਿਨਾ ਪੈਸੇ ਕਿੰਨੇ
ਹਜ਼ਾਰ ਰੁਪਏ ਲੰਗਰ ਲਾ ਦੇ।
ਲਾ ਲਾ ਇਹਨੂੰ ਵਿੱਚ ਕਰ ਦੋ।
ਨਾਲ ਹੋਈ ਬਈ ਫਿਰ।
ਚਲ ਕੋਈ ਨਹੀਂ,
ਨੋਟ ਇਹਨੂੰ ਗਣਾ ਯਾਰ।
ਆ ਤੂੰ ਗਿੱਲ ਲਾ ਲੱਗਿਆ,
ਬੈਠ ਬਈ ਬੈਠ, ਮੰਜੇ ਤੇ ਬਹਿ ਜਾ ਮੰਜੇ ਤੇ।
ਥੱਲੇ ਲਾ ਲਾ ਨੋਟ, ਥੱਲੇ ਲਾ ਲਾ।
ਮੈਨੂੰ ਪਾਣੀ ਪੀਣ ਦੇ। ਮੇਰੇ ਤਾਂ ਸੁਕਾਤਾ ਇਹਨਾਂ ਨੇ ਮੂੰਹ ਭਰਾਵਾ, ਇੰਨਾ ਮੱਥਾ ਮਾਰਿਆ ਹੈ। ਹਰੇਕ ਕਹਿ ਦਿੰਦਾ ਅਸੀਂ ਕਾਹਦੀ ਦਲਾਲੀ ਤੇ ਐ ਲੱਗਦੇ ਆ ਚੋਰ।
ਬੋਤਲਾਂ ਹੀ ਲੱਗ ਜਾਣੀਆਂ ਤੇਰੀ ਲਾਈ ਦੀਆਂ।
ਭਾਈ ਦੀ ਲੱਗੀ ਹੋਈ ਆ, ਪਰ ਇੰਨਾ ਹੋਰ ਆ ਗਿਆ, ਇੰਨਾ ਹੋਰ ਚੜ ਗਿਆ ਨਹੀਂ ਵਿੱਚ।
ਨਹੀਂ ਬਾਈ, ਸਾਡਾ ਕਰਮ ਆ,
ਇਹਦਾ ਕਾਹਨੂੰ ਲੱਗ ਗਿਆ?
ਨਹੀਂ
ਅਸੀਂ ਟੁੱਕ ਕੇ ਸੌਦਾ ਨਹੀਂ ਛੱਡਿਆ।
ਹਾਂ, ਘੋਸ਼ਲੇ ਇੱਕ ਗੱਲ ਹੈ, ਮੁੰਡੇ ਨੇ ਘੋਸ਼ਲੇ ਕੱਢਦੇ ਪਏ, ਪਿੱਛੇ ਨਹੀਂ ਹਟਿਆ,
ਸ਼ਿਕਾਰ ਅਸੀਂ ਮਾਰਿਆ ਤੇ ਖਾਵੇ ਕੋਈ ਹੋਰ, ਇਹ ਕਰਮ ਨਹੀਂ ਹੁੰਦਾ।
ਹਾਂ,
ਇੱਕ ਵੀ ਸਾਡੀ ਹੁਣ ਪੰਜ ਸੌ ਵੀ ਬੱਕਰੀ ਛੱਡ ਕੇ ਜਾਂਦੇ, ਅਸੀਂ ਨਹੀਂ ਛੱਡਦੇ, ਮਰਨੋਂ ਅਸੀਂ ਵੀ ਨਹੀਂ ਹਟਦੇ ਬਈ।
ਲੈ ਕੇ ਜਾਣੀ। ਹਾਂ,
ਸਾਰਾ ਮੁੜ ਮੁੜ ਕੇ
ਸਹੀ ਗੱਲ ਹੈ।
ਹੁਣ ਇਹ ਨਹੀਂ ਪਤਾ ਬਾਬੇ ਦੇ ਕੱਢ ਤੇ ਕਿ ਆਪਦੇ ਨਿਕਲ ਗਏ।
ਹਾਂ,
ਨਹੀਂ ਬਾਈ, ਐ ਨਹੀਂ ਯਾਰ, ਸੌਦਾ ਟੁੱਕ ਕੇ ਛੱਡੀਏ ਨਾ ਫਿਰ ਆਪਣੀ ਗਲਤੀ ਹੋ ਜਾਂਦੀ।
ਬਾਬਾ ਦਾ ਨਿਕਲਿਆ ਨਾ, ਬਾਬਾ ਕਿੱਥੇ ਨਿਕਲਿਆ? ਉਹ ਤਾਂ ਬਹਿ ਜਾਂਦਾ ਕਦੀ ਇੱਧਰ ਵਗ ਜਾਂਦਾ।
ਬਾਬੇ ਤਾਂ
ਇਹਦਾ ਲਫਾ ਲੱਫ ਕੇ
ਕਹਿੰਦਾ ਮੈਂ ਤਾਂ ਦੇਣੀਆਂ ਹੀ ਨਹੀਂ।
ਵੱਧਦੇ ਰਹੇ। ਤੀਹ ਤੀਹ ਹੋ ਗਿਆ, ਤੀਹ ਹਜ਼ਾਰ
ਹਾਂ,
ਬਹੁਤ ਬਾਈ
ਹੋ ਗਿਆ।
ਨਹੀਂ ਨਹੀਂ ਮਿਲੇ ਬਾਈ।
ਬਾ ਪਿਆ ਦੇ ਅੰਬ ਵਾਲਾ ਗਲਾਸ ਅੱਜ।
ਵੀਹ ਦੀ ਕੱਟੀ ਖੋਲ ਤੇ ਪੰਜਾਹ ਹੋ ਗਿਆ, ਉਸ ਤੇ ਖੁੱਲੇ ਦੇ ਦੇ ਸਿੱਧਾ ਹਿਸਾਬ ਹੈ।
ਬਾਬੇ ਤੋਂ ਬਾਬਾ ਦਾ ਅੱਗੇ ਜੂਸ ਚਾਹੀਦਾ ਯਾਰ।
ਬੱਕਰੀਆਂ ਖੋਲ ਤੇ ਛੋਟ ਮੇਰਾ ਗਾਂ
ਨਹੀਂ ਨਹੀਂ ਪੰਜ ਹਜ਼ਾਰ ਦੇ ਬੱਚੀ ਆ ਮਗਰ।
ਉਹ ਤੂੰ ਦੋ ਦੋ ਹਜ਼ਾਰ ਦੀ ਰੱਖ ਲੈ, ਲਾ ਲਾ ਪਰੇ, ਮਗਰ ਲੈ ਪੰਜ ਪੰਜ ਹਜ਼ਾਰ ਵਾਲਾ ਆ ਗਿਆ ਬੰਦਾ।
ਹੁਣ ਬੱਕਰੀ ਦੇ ਜਿਹੜਾ
ਬੰਦ ਜਾਂਦਾ।
ਲਾ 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 ਕੇ ਮੋੜ ਗਿਣ ਕੇ ਦੇਗਾ।
ਹੂੰ
ਪੈਸੇ
ਆ ਗਿੰਦੇ ਯਾਰ
ਠੀਕ ਹੈ। ਆਹ ਕੈਮਰਾ ਮੈਨੂੰ ਫੜਾ ਦੇ।
ਬਾਬੇ ਤੋਂ ਜੂਸ ਦੀ ਬੋਤਲ ਮੰਗਾ।
ਪੰਜ ਹਜ਼ਾਰ ਤੇ ਕਹਿਣਾ ਹੀ ਸੌਖਾ, ਜਦੋਂ ਵੇਖਦੇ ਆ ਪਤਾ ਤਾਂ ਉਦੋਂ ਲੱਗਦਾ।
ਹਾਂ, ਬਾਬੇ ਤੋਂ ਮੰਗਾਓ ਮੀਟ। ਹੈਂ? ਬਾਬਾ ਪਿਆਉ ਤੈਨੂੰ ਨਾਲ ਨਿਕੜੂ।
ਕਹਿੰਦਾ ਲੈਣ ਵਾਰੀ ਪੈਸੇ ਹੋਰ ਹੁੰਦੇ ਆ ਤੇ ਦੇਣ ਵਾਰੀ ਹੋਰ ਹੁੰਦੇ ਆ, ਉਹ ਗੱਲ ਆ।
ਸੁੱਕ ਲਾ ਲੈ।
ਸੁੱਕ ਦਾ ਲਾਤਾ,
ਹੋਰ ਹਾਂ, ਪਹਿਲਾਂ ਬਾਬੇ ਲੈ।
ਪਹਿਲਾਂ ਬਾਬੇ ਨੇ ਲੈ
ਸੁੱਕ ਦਾ ਲਾਤਾ ਤੁਸੀਂ।
ਬੜਾ ਜਾਲੀ ਚੀੜਾ ਤੇ ਬਲੇ ਦਾਣੇ ਚਾਰ ਕੇ ਲੈ ਬੱਕਰੀਆਂ, ਬਲੇ ਦਾਣੇ ਚੀਰ ਚਾਰ ਕੇ ਲੈ ਬੱਕਰੀਆਂ, ਬਲੇ ਦਾਣੇ।
ਬੜਾ ਜਲ ਜ਼ਾਲਮ ਬੰਦਾ, ਜ਼ਾਲਮ ਹੈ, ਜ਼ਾਲਮ, ਪੂਰਾ ਜ਼ਾਲਮ।
ਚੁੱਪ, ਚੱਲ ਪੈਸੇ ਗਿਣ ਲੈਂਦੇ।
ਉਹ ਤਾਂ ਆਪਸ ਵਿੱਚ ਗਿਆ, ਆਪਾਂ ਤਾਂ ਆਪਸ ਵਿੱਚ ਗੱਲਾਂ ਕਰ, ਉਹ ਨਹੀਂ ਹਟਦੇ ਪਿੱਛੇ।
ਬਾਬਾ ਵਰਨੀ ਨਹੀਂ ਆਈ, ਲੈ ਜਾਊਗਾ
ਆ ਇਹਨੂੰ ਫੜਾ ਬਾਈ, ਬਾਈ ਆ ਗਿਆ।
ਖੁਰਲੀ ਦੇ ਵਿੱਚ ਹੋਈ ਏ, ਖੁਰਲੀ ਵਿੱਚ ਹੋਈ ਏ ਸੌਦੇ ਦੇ।
ਗਿਣ।
ਰਹਿਣ ਦੇ, ਗਿਣੇ ਗਿਣਾਇਆ ਨਾ ਮੁੱਕਰ ਜੇ। ਚੱਪਲਾਂ ਜੋ
ਬੱਕਰੀਆਂ ਤਾਂ ਵਿਖਾਓ।
ਬੱਕਰੀਆਂ ਮਗਰੋਂ ਫੋਟੋ ਖਿੱਚਾਂਗੇ ਬਾਹਰ ਕੱਢ ਕੇ।
ਹਾਂ, ਬੱਕਰੀਆਂ
ਲੋਕ ਕਹਿੰਦੇ ਬੱਬੂ ਨੂੰ ਕਹਿੰਦਾ ਮਾਲ ਚੰਗਾ, ਬੱਬੂ ਬੱਕਰੀ ਚੰਗੀ ਫੜਦਾ ਤਾਂ ਮਾਲ ਵੇਖਦੇ ਆ।
ਹਾਂ, ਕਿਵੇਂ ਆ? ਤੇ ਗਿਆ ਇਹ ਬੱਕਰਾ ਜਿਹਾ ਹੋਰ ਆ ਲੈ ਨੂੰ
ਨਹੀਂ ਨਹੀਂ, ਪੂਰੀ ਗੁੱਟੀ ਆ।
ਗੁੱਟੀ ਪੂਰੀ ਇੱਧਰ ਇੱਕ ਇੱਕ ਅੱਧਾ ਨੋਟ ਇੱਧਰ ਵਗ
ਇੱਧਰ ਕਿੰਨੇ ਸੀ?
ਚਾਲੀ
ਚਾਲੀ ਹੈ।
ਇੱਕ ਵਾਰੀ ਹੋਰ ਹੱਥ ਮਾਰ ਲਾ
ਚਾਲੀ ਜਾਂਦਾ।
ਹੋ ਗਏ।
ਇੱਕ ਦਾ ਫਰਕ ਪਿਆ।
ਤੁਮ ਗਿਣ ਲੋ।
ਹਾਂ, ਇੱਕ ਦਾ ਹੁਣ
ਵੀਹ ਦੀ ਆਪਣੀ ਬੰਦ ਹੀ ਸੀਗੀ ਗੁੱਟੀ,
ਹਾਂ, ਬੰਦ ਸੀ ਉਹ ਤਾਂ।
ਹੁਣ ਹੁਣ
ਉਹ ਤਾਂ ਪਰਚੀਆਂ ਲੱਗੀਆਂ ਜਾਂ ਬਾਕੀ ਕੋਈ ਲੱਗ ਕੇ ਜਾਵੜ।
ਦੁਬਾਰਾ ਹੀ ਗਿਣ ਲਓ।
ਲੱਗ
ਤੂੰ ਮਾਰ ਹੱਥ, ਤੇਰੇ ਕੋਲ ਤਾਂ ਫਾਲਤੂ ਆ ਗਿਆ ਨਾ।
ਕੇ ਲਾ ਕੇ ਨੇ
ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਸਤਾਰਾਂ,
ਹੋਰ ਹੀ ਯਾਰ।
ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ,
ਉਧਰ ਹੀ ਗਿਆ।
ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਅਠੱਤੀ, ਉਨਤਾਲੀ, ਚਾਲੀ, ਬਿਆਲੀ, ਬਿਆਲੀ, ਤਰਤਾਲੀ।
ਚਾਲੀ, ਪੰਤਾਲੀ, ਛਿਆਲੀ, ਸੰਤਾਲੀ, ਅਠਤਾਲੀ, ਉਣੰਜਾ, ਪੰਜਾਹ, ਪੰਜਾਹ, ਇਕਵੰਜਾ, ਬਵੰਜਾ, ਤਰਵੰਜਾ, ਚੁਰੰਜਾ, ਪਚਵੰਜਾ, ਛਪੰਜਾ, ਸਤਵੰਜਾ, ਅਠਵੰਜਾ, ਉਣਾਹਠ।
ਇੱਕ ਘੱਟ ਆ ਨੋਟ।
ਘੱਟ।
ਵੇਖ ਲਓ, ਫਿਰ ਗਿਣ ਲਓ।
ਲੋਡ ਘੱਟ ਆ ਜੀ।
ਤੋਂ ਗਣੇ ਗਣੇ
ਇੱਕ ਵਾਰੀ ਫਿਰ ਮਾਰ ਲਓ ਹੱਥ।
ਬੰਦ ਗੁੱਟੀ ਆਈ ਆ, ਉਹ ਕਿਹੜਾ
ਬੰਦ ਗੁੱਟੀ ਦਾ ਰਬੜਾ ਚੜੀ ਬੰਦ ਨਹੀਂ।
ਗਿਣ ਲਾ ਦੁਬਾਰੇ।
ਆ ਪਰਚੀ ਵਿੱਚ
ਕੋਈ ਜੁੜਿਆ ਲੰਘ ਗਿਆ
ਇਹਨੂੰ ਗਿਣ
ਲੱਗੀ ਪਈ ਆ।
ਨੋਟ।
ਤੇ ਗਿਣ
ਉਹ ਮਸ਼ੀਨ ਨਾਲ ਗਿਣੀ ਨਹੀਂ ਆ ਗੁੱਟੀ।
ਹਾਂ, ਇਹ ਕਿਹੜਾ ਕੋਈ
ਘਟ ਨਹੀਂ ਸਕਦਾ, ਵੱਧ ਸਕਦਾ ਨੋਟ।
ਨਾ ਬਸ ਸਕਦਾ।
ਹਾਂ, ਨਹੀਂ ਨਹੀਂ, ਆਪਾਂ ਪਰਚੀ ਬਾਈ ਦੇ ਸਾਹਮਣੇ ਆ ਲੱਗੀ ਆ।
ਨਾ ਕਰ ਦੋ ਬਾਈ ਲੰਘ ਗਏ।
ਨਹੀਂ ਬਾਈ, ਮਸ਼ੀਨੀ ਵੀ ਗਲਤ ਹੋ ਜਾਂਦਾ।
ਚਲ ਦੁਬਾਰਾ ਗਿਣ ਲਓ।
ਵੱਧ ਜਾਂਦੀ ਹੈ, ਘਟਦੀ ਨਹੀਂ।
ਇਹ ਹੋਣੀ ਤਾਂ ਪੂਰੀ ਚਾਹੀਦੀ ਆ।
ਦੋਨੇ ਪਾਸੇ ਰਬੜ ਲੱਗੀ ਸੀਗੀ।
ਘੱਟ।